ਜੋ Canada ਦੇ ਗੁਰਦੁਆਰਾ ਸਾਹਿਬ ਦੀ ਕਮਿਊਨਿਟੀ ਸੈਂਟਰ ਦੇ ਬਾਹਰ ਲਿਖੇ ਗਏ ਨੇ, ਸਾਈਨ ਬੋਰਡ ਰਿਪਬਲਿਕ ਆਫ ਖਾਲਿਸਤਾਨ, ਇੱਕ ਤਰੀਕੇ ਦੇ ਨਾਲ ਖਾਲਿਸਤਾਨ ਦੀ ਪ੍ਰਮੋਸ਼ਨ ਕੀਤੀ ਗਈ ਹੈ। ਬਟ ਇਸ ਨੂੰ ਅੰਬੈਸੀ ਵਰਡ ਯੂਜ਼ ਕਰਨਾ ਜਾਂ ਅੰਬੈਸੀ ਕਹਿ ਦੇਣਾ ਜਾਂ ਅੰਬੈਸੀ ਦਾ ਟੈਗ ਲਾ ਦੇਣਾ, ਮੈਨੂੰ ਲੱਗਦਾ ਕਿ ਓਵਰ ਹੈ। ਇਹ ਗੱਲ ਵਧਾਈ ਗਈ ਹੈ ਤੇ ਗੱਲ ਨੂੰ ਇਸ ਤਰੀਕੇ ਦੇ ਨਾਲ ਪੇਸ਼ ਕੀਤਾ ਗਿਆ ਜਿਵੇਂ ਅੰਬੈਸੀ ਖਾਲਿਸਤਾਨ ਦੀ ਖੁੱਲ੍ਹ ਗਈ ਹੈ।
ਵਧਾਉਣ ਵਾਲੇ ਕੌਣ ਆ?
ਭਾਰਤੀ ਮੀਡੀਆ, ਸਰਕਾਰ ਦੀ ਮਨਸ਼ਾ ਕਿ ਹਾਂ, Canada ਅਗਰ ਰੈਕੋਗਨਾਈਜ਼ ਕਰੇ ਖਾਲਿਸਤਾਨ ਇਨ ਐਗਜ਼ਾਈਲ ਨੂੰ, ਫਿਰ ਅੰਬੈਸੀ ਸਥਾਪਿਤ ਕੀਤੀ ਜਾ ਸਕਦੀ ਹੁੰਦੀ। ਅੰਡਰ ਕਰੰਟ ਇੱਕ ਕੰਪੇਨ ਚੱਲ ਰਹੀ ਹੈ ਗਵਰਨਮੈਂਟ ਆਫ ਇੰਡੀਆ ਵੱਲੋਂ ਕਿਸੇ ਤਰੀਕੇ ਨਾਲ ਕਿ Canada ਨੂੰ ਇਸ ਗੱਲ ਲਈ ਪ੍ਰਵੋਕ ਕੀਤਾ ਜਾਵੇ, ਉਤੇਜਿਤ ਕੀਤਾ ਜਾਵੇ ਕਿ ਉਹ ਖਾਲਿਸਤਾਨੀਆਂ ਦੇ ਜਿਹੜੇ ਉੱਥੇ ਰਹਿ ਰਹੇ ਨੇ, ਉਹਨਾਂ ਦੇ ਖਿਲਾਫ ਇੱਕ ਸੁਪਰੈਸ਼ਨ ਦੀ ਕੰਪੇਨ ਚਲਾਵੇ, ਉਹਨਾਂ ਦੀ ਆਵਾਜ਼ ਨੂੰ ਦਬਾਉਣ ਲਈ ਮਜਬੂਰ ਹੋਵੇ। ਜਿੰਨੇ ਗੈਂਗਸਟਰਸ ਨੇ ਉੱਥੇ ਬੈਠ ਗਏ ਨੇ ਜਾ ਕੇ। ਕਿਹੜੀ ਪੰਜਾਬ ਦੇ ਵਿੱਚ ਐਕਸਟੋਰਸ਼ਨ ਹੁੰਦੀ ਹੈ, ਜਿਹੜੀਆਂ ਹਾਇਰਡ ਕਿਲਿੰਗਸ ਹੁੰਦੀਆਂ ਨੇ ਜਾਂ ਜਿਹੜੀ ਉੱਥੇ ਫਾਇਰਿੰਗ ਦੇ ਇਨਸੀਡੈਂਟ ਹੁੰਦੇ ਨੇ, ਜਿਵੇਂ ਕਪਿਲ ਸ਼ਰਮਾ ਦੇ, ਇਹ ਸਾਰੀਆਂ ਚੀਜ਼ਾਂ ਕਰਵਾਈਆਂ ਜਾ ਰਹੀਆਂ।
ਹਾਂ ਹਾਂ
ਇਹ ਆਪਣੇ ਆਪ ਨਹੀਂ ਹੋ ਰਹੀਆਂ, ਇਹ ਕਰਵਾਈਆਂ ਜਾ ਰਹੀਆਂ ਨੇ ਕਿ Canada ਗਵਰਨਮੈਂਟ ਇਸ ਗੱਲ ਲਈ ਆਪਣੇ ਆਪ ਨੂੰ ਤਿਆਰ ਕਰੇ ਕਿ ਉਹ ਖਾਲਿਸਤਾਨੀਆਂ ਦੇ ਖਿਲਾਫ ਉਹ ਕਾਰਵਾਈ ਹਾਂ, ਉਹਨਾਂ ਨੂੰ ਉਤੇਜਿਤ ਕਰਾਇਆ ਜਾਏ ਕਿ ਉਹ ਖਾਲਿਸਤਾਨੀਆਂ ਦੇ ਖਿਲਾਫ ਕਾਰਵਾਈ ਕਰੇ।
ਉਤੇਜਿਤ ਕਰਵਾਇਆ ਜਾ ਰਿਹਾ ਹੈ, ਇਹ ਕਹਿ ਸਕਦੇ।
ਕਿਸੇ ਵੀ ਨਵੇਂ ਮੁਲਕ ਦੇ ਬਣਨ ਲਈ ਅਮਰੀਕਾ ਦੀ ਮਦਦ ਬਹੁਤ ਜ਼ਰੂਰੀ ਹੈ ਤੇ ਸਾਡੀ ਧਿਰ, ਖਾਲਿਸਤਾਨ ਦੀ ਧਿਰ ਨੂੰ ਲੱਗਦਾ ਸੀ ਕਿਉਂਕਿ ਹੁਣ ਅਮਰੀਕਾ ਭਾਰਤ ਦੇ ਨੇੜੇ ਆ ਗਿਆ ਤੇ ਹੁਣ ਖਾਲਿਸਤਾਨ ਦੂਰ ਹੋ ਗਿਆ। ਹੁਣ ਫਿਰ ਦੁਬਾਰਾ ਬੜੇ ਸਾਲਾਂ ਬਾਅਦ ਫਿਰ ਹਾਲਾਤ ਬਦਲ ਰਹੇ ਨੇ, ਫਿਰ ਸਿਚੁਏਸ਼ਨ ਬਦਲ ਰਹੀ ਹੈ, ਫਿਰ ਜੀਓਪੋਲੀਟੀਕਲ ਸਿਚੁਏਸ਼ਨ ਬਦਲਦੀ ਤੁਹਾਨੂੰ ਦਿਖ ਰਹੀ ਹੈ। ਹੁਣ ਇੱਥੇ ਫਿਰ ਖਾਲਿਸਤਾਨ ਲੀਡਰਸ਼ਿਪ ਦੀ ਸਿਆਣਪ ਚਾਹੀਦੀ ਹੈ, ਦ੍ਰਿੜਤਾ ਚਾਹੀਦੀ ਹੈ, ਕਮਿਟਮੈਂਟ ਚਾਹੀਦੀ ਹੈ, ਉਹਨਾਂ ਦੀ ਡਿਪਲੋਮੇਸੀ ਚਾਹੀਦੀ ਹੈ। ਸਿੱਖ ਡਿਪਲੋਮੇਸੀ ਇਸ ਵੇਲੇ ਉਹਦਾ ਇੱਕ ਖਾਸ ਸਮਾਂ ਆ ਗਿਆ ਕਿ ਉਹਨੂੰ ਉਹ ਪਲੇ ਹੋਣੀ ਚਾਹੀਦੀ ਹੈ ਕਿ ਇਹ ਬਦਲੇ ਹੋਏ ਹਾਲਾਤਾਂ ਦੇ ਵਿੱਚ ਅਸੀਂ ਆਪਣੀ ਮੂਵਮੈਂਟ ਨੂੰ ਕਿੰਨੇ ਕਦਮ ਹੋਰ ਅੱਗੇ ਲਿਜਾ ਸਕਦੇ ਹਾਂ ਤੇ ਕਿਵੇਂ ਇੰਟਰਨੈਸ਼ਨਲ ਰੈਕੋਗਨੀਸ਼ਨ ਹਾਸਲ ਕਰ ਸਕਦੇ ਹਾਂ। ਜਿਸ ਤਰ੍ਹਾਂ ਦੀ ਸ਼ਬਦਾਵਲੀ ਸਾਡੇ ਫੇਸਬੁੱਕ ਤੇ ਜਥੇਦਾਰਾਂ ਲਈ ਲੋਕ ਵਰਤਦੇ ਨੇ, ਉਹੋ ਜਿਹੀ ਸ਼ਬਦਾਵਲੀ ਜਥੇਦਾਰ ਇਹਨਾਂ ਲਈ ਵਰਤਦੇ ਪਏ ਨੇ। ਕੀ ਫਰਕ ਹੈ ਦੋਨਾਂ 'ਚ? ਉਹ ਇੱਕ ਸੀਟ ਤੇ ਬੈਠੇ ਨੇ, ਉਹਨਾਂ ਨੂੰ ਇਹੀ ਸਮਝ ਹੋਣੀ ਚਾਹੀਦੀ ਕਿ ਘੱਟੋ ਘੱਟ ਐਡਰੈਸ ਤਾਂ ਠੀਕ ਕਰੀਏ ਉਹਨਾਂ ਨੂੰ। ਇਹ ਕੀ ਚੁੱਲ੍ਹੇ ਚੁੱਲ੍ਹੇ ਸਮੇਟਣ ਦਾ ਕੀ ਮਤਲਬ ਹੋਇਆ?
ਤੇ ਜਦੋਂ ਪਬਲਿਕ ਦੇ ਵਿੱਚ ਬੋਲਦੇ ਨੇ ਤੇ ਇਸ ਤਰ੍ਹਾਂ ਕਰਦੇ ਨੇ ਜਿਵੇਂ ਸਾਰੇ ਅਕਾਲੀ ਦਲਾਂ ਨੂੰ ਉਹਨਾਂ ਨੇ ਆਪਣੇ ਕਲਾਵੇ 'ਚ ਲਿਆ। ਬਿਲਕੁਲ ਨਹੀਂ, ਉਹ ਦੂਸਰੇ ਅਕਾਲੀ ਦਲਾਂ ਬਾਰੇ ਕੋਈ ਉਹਨਾਂ ਦਾ ਕੰਸਰਨ ਨਹੀਂ ਹੁੰਦਾ, ਕੋਈ ਉਹ ਉਹਨਾਂ ਨੂੰ ਚਾਹੁੰਦੇ ਨਹੀਂ ਹੁੰਦੇ, ਕੋਈ ਉਹਨਾਂ ਦੇ ਨਾਲ ਪਿਆਰ ਨਹੀਂ ਹੁੰਦਾ ਇਹਨਾਂ ਜਥੇਦਾਰਾਂ ਦਾ। ਸਿਰਫ ਇਹਨਾਂ ਨੇ ਹਿੱਤ ਵੇਖਣੇ ਹੁੰਦੇ ਨੇ ਅਕਾਲੀ ਦਲ ਬਾਰੇ।
ਜੋ ਸਰਪ੍ਰਸਤੀ ਦੀ ਗੱਲ ਹੋਈ ਕਿ ਸਰਪ੍ਰਸਤੀ ਅਕਾਲ ਤਖਤ ਸਾਹਿਬ ਦੀ ਨਹੀਂ ਹੋ ਸਕਦੀ, ਇਹਨੂੰ ਕਿਵੇਂ ਵੇਖਦੇ ਆ ਅਕਾਲ ਦਲ ਖਾਲਸਾ?
ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਦਾ ਜਥੇਦਾਰ ਸਰਟੀਫਿਕੇਟ ਨਹੀਂ ਦੇ ਸਕਦਾ।
ਸਿੰਘ ਸਾਹਿਬਾਨ ਦੇ ਬਿਆਨ ਨੇ ਫਿਰ ਚਰਚਾ ਛੇੜਤੀ ਆ। ਉਹ ਚਰਚਾ ਕੀ ਆ? ਕਿਉਂਕਿ ਸਿੰਘ ਸਾਹਿਬਾਨ ਦਾ 2 ਤਰੀਕ ਦਾ ਫੈਸਲਾ ਫਸੀਲ ਤੋਂ ਕਿਹਾ ਗਿਆ ਸੀ ਕਿ ਸਾਰੇ ਅਕਾਲੀ ਦਲ ਇਕੱਠੇ ਹੋਵਣ, ਉਹੀ ਫੈਸਲਾ ਫੇਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਵੱਲੋਂ ਕਹਿ ਦਿੱਤਾ ਗਿਆ ਕਿ 2 ਤਰੀਕ ਵਾਲੇ ਫੈਸਲੇ ਵਾਂਗ ਹੀ ਉਹੀ ਗੱਲਾਂ, ਉਹੀ ਬਾਤਾਂ ਜੋ ਹੋਈਆਂ, ਉਹਦੇ 'ਚ ਕਿਹਾ ਗਿਆ ਕਿ ਅਕਾਲੀ ਦਲ ਇਕੱਠੇ ਹੋ ਜਾਣ ਸਾਰੇ। ਕਿਸ ਤਰ੍ਹਾਂ ਅਕਾਲੀ ਦਲ ਇਕੱਠੇ ਹੋਣਗੇ? ਕਿਉਂਕਿ 11 ਤਰੀਕ ਦੇ ਇੱਕ ਹੋਰ ਅਕਾਲੀ ਦਲ ਹੋਂਦ 'ਚ ਆ ਰਿਹਾ ਅਜੇ, ਕੀ ਉਹ ਹੋਂਦ 'ਚ ਆਉਣ ਤੋਂ ਪਹਿਲਾਂ ਅਕਾਲੀ ਦਲ 'ਚ ਮਰਜ ਹੋ ਜਾਊਗਾ? ਜੇ ਆਪਾਂ ਅਕਾਲੀ ਦਲ ਬਾਦਲ ਦੀ ਗੱਲ ਕਰੀਏ ਜਾਂ ਅਕਾਲੀ ਦਲ ਮਾਨ ਦੀ, ਸਰਦਾਰ ਸਿਮਰਨਜੀਤ ਸਿੰਘ ਮਾਨ ਅਕਾਲੀ ਦਲ ਅੰਮ੍ਰਿਤਸਰ ਚਲਾ ਰਹੇ ਆ, ਕੀ ਉਹ ਦੋ ਅਕਾਲੀ ਧੜੇ ਇਕੱਠੇ ਹੋ ਸਕਦੇ ਆ? ਇਹ 'ਤੇ ਗੱਲਬਾਤ ਕਰਾਂਗੇ। ਖਾਲਿਸਤਾਨ ਦੇ ਮੁੱਦੇ ਤੇ ਜਿਹੜੀ ਕਿ ਦਲ ਖਾਲਸਾ ਵੱਲੋਂ ਹਮੇਸ਼ਾ ਲੜਾਈ ਲੜੀ ਜਾਂਦੀ ਹੈ, ਜੇ ਆਪਾਂ ਗੱਲ ਕਰੀਏ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਲੜੀ ਜਾਂਦੀ ਹੈ, ਤੇ Canada ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਦੇ ਬਾਹਰ ਲਿਖ ਕੇ ਲਾਉਣ ਦੀਆਂ ਜੋ ਖਾਲਿਸਤਾਨ ਦੇ ਵਰਡ ਲਿਖੇ ਗਏ, ਖਾਲਿਸਤਾਨ ਦੀ ਅੰਬੈਸੀ ਬਾਰੇ ਲਿਖਿਆ ਗਿਆ, ਉਹ ਚਰਚਾ ਦੇ ਵਿੱਚ ਹੈ। ਜੇ ਆਪਾਂ ਨੈਸ਼ਨਲ ਮੀਡੀਆ ਦੀ ਗੱਲ ਕਰੀਏ ਖੂਬ ਚਰਚਾ ਦੇ ਵਿੱਚ, ਉਹ 'ਤੇ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਦਲ ਖਾਲਸਾ ਦੇ ਆਗੂ ਸਾਹਿਬਾਨ ਆ ਕੰਵਰਪਾਲ ਜੀ, ਪਰ ਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੰਵਰਪਾਲ ਜੀ, ਪਹਿਲਾਂ ਤੇ Canada ਦੇ ਵਿੱਚ ਲਿਖੇ ਹੋਏ ਉਹ ਸ਼ਬਦ ਕੀ ਲੱਗਦਾ ਤੁਹਾਨੂੰ?
ਸ਼ਬਦ ਜੋ Canada ਦੇ ਗੁਰਦੁਆਰਾ ਸਾਹਿਬ ਦੀ ਕਮਿਊਨਿਟੀ ਸੈਂਟਰ ਦੇ ਬਾਹਰ ਲਿਖੇ ਗਏ ਨੇ, ਸਾਈਨ ਬੋਰਡ ਹੈ ਰਿਪਬਲਿਕ ਆਫ ਖਾਲਿਸਤਾਨ, ਇੱਕ ਤਰੀਕੇ ਦੇ ਨਾਲ ਖਾਲਿਸਤਾਨ ਦੀ ਪ੍ਰਮੋਸ਼ਨ ਕੀਤੀ ਗਈ ਹੈ। ਬਟ ਇਸ ਨੂੰ ਅੰਬੈਸੀ ਵਰਡ ਯੂਜ਼ ਕਰਨਾ ਜਾਂ ਅੰਬੈਸੀ ਕਹਿ ਦੇਣਾ ਜਾਂ ਅੰਬੈਸੀ ਦਾ ਟੈਗ ਲਾ ਦੇਣਾ ਮੈਨੂੰ ਲੱਗਦਾ ਕਿ ਓਵਰ ਹੈ। ਇਹ ਗੱਲ ਵਧਾਈ ਗਈ ਹੈ ਤੇ ਗੱਲ ਨੂੰ ਇਸ ਤਰੀਕੇ ਦੇ ਨਾਲ ਪੇਸ਼ ਕੀਤਾ ਗਿਆ ਜਿਵੇਂ ਅੰਬੈਸੀ ਖਾਲਿਸਤਾਨ ਦੀ ਖੁੱਲ੍ਹ ਗਈ ਹੈ।
ਵਧਾਉਣ ਵਾਲੇ ਕੌਣ ਆ?
ਭਾਰਤੀ ਮੀਡੀਆ, ਸਰਕਾਰ ਦੀ ਮਨਸ਼ਾ, ਮੀਡੀਆ ਕੋਲੋਂ ਇਹ ਵਰਡ ਯੂਜ਼ ਕਰਵਾਇਆ ਗਿਆ ਅੰਬੈਸੀ।
ਹੂੰ ਹੂੰ
ਅੰਬੈਸੀ ਹਮੇਸ਼ਾ ਉਸ ਸੂਰਤ ਹਾਲ ਦੇ ਵਿੱਚ
ਹੂੰ
ਸਥਾਪਿਤ ਕੀਤੀ ਜਾਂਦੀ ਹੈ ਜਦੋਂ ਉਹ ਮੁਲਕ ਜਿੱਥੇ ਜਿਸ ਧਰਤੀ 'ਤੇ ਸਥਾਪਿਤ ਕੀਤੀ ਜਾ ਰਹੀ ਹੈ ਉਹ ਮੁਲਕ ਖਾਲਿਸਤਾਨ ਨੂੰ ਰੈਕੋਗਨਾਈਜ਼ਡ ਕਰੇ।
ਹੂੰ
ਇਹ ਬਹੁਤ ਜ਼ਰੂਰੀ ਹੈ ਕਿ ਹਾਂ, Canada ਅਗਰ ਰੈਕੋਗਨਾਈਜ਼ਡ ਕਰੇ ਖਾਲਿਸਤਾਨ ਇਨ ਐਗਜ਼ਾਈਲ ਨੂੰ, ਫਿਰ ਅੰਬੈਸੀ ਸਥਾਪਿਤ ਕੀਤੀ ਜਾ ਸਕਦੀ ਹੁੰਦੀ ਹੈ।
ਇਹ ਚਰਚਾਵਾਂ ਜ਼ੋਰ ਕੋ ਫੜਿਆ ਨਾ ਚਰਚਾਵਾਂ ਨੇ ਕਿ ਖਾਲਿਸਤਾਨ ਦੀ ਅੰਬੈਸੀ ਖੁੱਲ ਗਈ ਆ Canada ਦੇ ਵਿੱਚ।
ਮੈਨੂੰ ਲੱਗਦਾ ਕਿ ਇੱਕ ਨਾ ਇੱਕ ਅੰਡਰ ਕਰੰਟ ਇੱਕ ਕੰਪੇਨ ਚੱਲ ਰਹੀ ਹੈ ਗਵਰਨਮੈਂਟ ਆਫ ਇੰਡੀਆ ਵੱਲੋਂ ਕਿਸੇ ਤਰੀਕੇ ਨਾਲ ਕਿ Canada ਨੂੰ ਇਸ ਗੱਲ ਲਈ ਪ੍ਰਵੋਕ ਕੀਤਾ ਜਾਵੇ, ਉਤੇਜਿਤ ਕੀਤਾ ਜਾਵੇ ਕਿ ਉਹ ਖਾਲਿਸਤਾਨੀਆਂ ਦੇ ਜਿਹੜੇ ਉੱਥੇ ਰਹਿ ਰਹੇ ਨੇ, ਉਹਨਾਂ ਦੇ ਖਿਲਾਫ ਇੱਕ ਸੁਪਰੈਸ਼ਨ ਦੀ ਕੰਪੇਨ ਚਲਾਵੇ, ਉਹਨਾਂ ਦੀ ਆਵਾਜ਼ ਨੂੰ ਦਬਾਉਣ ਲਈ ਮਜਬੂਰ ਹੋਵੇ। ਜਿੰਨੇ ਗੈਂਗਸਟਰਸ ਨੇ ਉੱਥੇ ਬੈਠ ਗਏ ਨੇ ਜਾ ਕੇ। ਜਿਹੜੀ ਪੰਜਾਬ ਦੇ ਵਿੱਚ ਐਕਸਟੋਰਸ਼ਨ ਹੁੰਦੀ ਹੈ, ਜਿਹੜੀਆਂ ਹਾਇਰਡ ਕਿਲਿੰਗਸ ਹੁੰਦੀਆਂ ਨੇ ਜਾਂ ਜਿਹੜੀ ਉੱਥੇ ਫਾਇਰਿੰਗ ਦੇ ਇਨਸੀਡੈਂਟਸ ਹੁੰਦੇ ਨੇ, ਜਿਵੇਂ ਕਪਿਲ ਸ਼ਰਮਾ ਦੇ ਵੀ ਹੋਏ। ਇਹ ਸਾਰੀਆਂ ਚੀਜ਼ਾਂ ਕਰਵਾਈਆਂ ਜਾ ਰਹੀਆਂ ਨੇ। ਇਹ ਆਪਣੇ ਆਪ ਨਹੀਂ ਹੋ ਰਹੀਆਂ, ਇਹ ਕਰਵਾਈਆਂ ਜਾ ਰਹੀਆਂ ਨੇ ਕਿ Canada ਗਵਰਨਮੈਂਟ ਇਸ ਗੱਲ ਲਈ ਆਪਣੇ ਆਪ ਨੂੰ ਤਿਆਰ ਕਰੇ ਕਿ ਉਹ ਖਾਲਿਸਤਾਨੀਆਂ ਦੇ ਖਿਲਾਫ ਉਹ ਕਾਰਵਾਈ ਕਰਾਇਆ ਜਾਏ ਕਿ ਉਹ ਖਾਲਿਸਤਾਨੀਆਂ ਦੇ ਖਿਲਾਫ ਕਾਰਵਾਈ ਕਰੇ।
ਉਤੇਜਿਤ ਕਰਵਾਇਆ ਜਾ ਰਿਹਾ ਹੈ, ਇਹ ਕਹਿ ਸਕਦੇ
ਔਰ ਇਹਦਾ ਫਾਇਦਾ ਕਿਹਨੂੰ ਹੋ ਰਿਹਾ, ਕਰ ਕੌਣ ਰਿਹਾ, ਇਹ ਨਾ ਦੇਖੋ, ਚਿਹਰਾ ਕੌਣ ਹੈ ਇਹ ਨਾ ਦੇਖੋ। ਅਸੀਂ ਹੁਣ 40 ਸਾਲ ਦੀ ਮੂਵਮੈਂਟ ਤੋਂ ਬਾਅਦ ਜੇ ਅਜੇ ਵੀ ਨਹੀਂ ਸਮਝੇ ਤੇ ਅਸੀਂ ਇਹ ਦੇਖਦੇ ਹਾਂ ਕਿ ਕਰਨ ਵਾਲਾ ਕੌਣ ਹੈ, ਫਿਰ ਅਸੀਂ ਟਪਲਾ ਖਾਂਦੇ ਹਾਂ, ਸਾਨੂੰ ਸਮਝ ਨਹੀਂ ਆਉਂਦੀ, ਅਸੀਂ ਉਸ ਦੀ ਡੂੰਘਾਈ ਨੂੰ ਸਮਝ ਨਹੀਂ ਪਾਉਂਦੇ। ਇਹ ਦੇਖੋ ਉਹਦਾ ਫਾਇਦਾ ਕਿਹਨੂੰ ਹੋ ਰਿਹਾ, ਫਾਇਦਾ ਕਿਹਨੂੰ ਹੋ ਰਿਹਾ? ਭਾਰਤ ਸਰਕਾਰ ਨੂੰ ਹੋ ਰਿਹਾ, ਜਿਹੜਾ Canada ਨੂੰ ਮਜਬੂਰ ਕਰ ਰਿਹਾ, ਉਤੇਜਿਤ ਕਰ ਰਿਹਾ, ਉਹਦੇ ਖਿਲਾਫ ਇੱਕ ਮਾਹੌਲ ਸਿਰਜ ਰਿਹਾ ਕਿ ਉਹ ਖਾਲਿਸਤਾਨੀਆਂ ਨੂੰ ਸੁਪਰੈਸ ਕਰਨ ਲਈ ਆਪਣੀ ਇੱਕ ਕਾਰਵਾਈ ਕਰੇ। ਸੋ ਸਾਨੂੰ ਹਰ ਗੱਲ ਨੂੰ ਬੜੀ ਬਰੀਕੀ ਦੇ ਨਾਲ ਸਮਝਣਾ ਚਾਹੀਦਾ ਹੈ। ਕੈਨੇਡੀਅਨ ਸਿੱਖਾਂ ਨੇ ਰਿਪਬਲਿਕ ਆਫ ਖਾਲਿਸਤਾਨ ਲਿਖਿਆ, ਉਹਨਾਂ ਨੇ ਨਹੀਂ ਲਿਖਿਆ ਕਿ ਅਸੀਂ ਅੰਬੈਸੀ ਖੋਲ੍ਹ ਰਹੇ ਹਾਂ। ਤੇ ਅੰਬੈਸੀ ਇੱਦਾਂ ਖੁੱਲ੍ਹਦੀ ਵੀ ਨਹੀਂ ਹੁੰਦੀ। ਅੰਬੈਸੀ ਤੁਹਾਨੂੰ ਮੈਂ ਇੱਕ ਐਗਜ਼ਾਮਪਲ ਹੈ, 80ਵੇਂ ਦਹਾਕੇ 'ਚ ਜਦੋਂ ਦਰਬਾਰ ਸਾਹਿਬ 'ਤੇ ਹਮਲਾ ਹੋਇਆ ਸੀ, ਉਸ ਤੋਂ ਬਾਅਦ Canada, ਸੌਰੀ, ਇੰਗਲੈਂਡ ਦੇ ਵਿੱਚ ਗਵਰਨਮੈਂਟ ਇਨ ਐਗਜ਼ਾਈਲ ਐਸਟੈਬਲਿਸ਼ਡ ਹੋਈ ਸੀ। ਡਾਕਟਰ ਜਗਜੀਤ ਸਿੰਘ ਚੌਹਾਨ ਉਹਦੇ ਪ੍ਰੈਜ਼ੀਡੈਂਟ ਸੀ, ਗੁਰਮੇਜ ਸਿੰਘ ਗਿੱਲ ਪ੍ਰਾਈਮ ਮਿਨਿਸਟਰ ਸੀ, ਸ਼ਾਇਦ ਸ਼ਿੰਗਾਰਾ ਸਿੰਘ ਜਿਹੜੇ ਫਰਾਂਸ ਦੇ ਸੀਗੇ ਉਹ ਵੀ ਉਹਨਾਂ ਦੇ ਕੁਝ ਫੋਰਨ ਮਿਨਿਸਟਰ ਸੀ, ਸਮਥਿੰਗ ਸੀਗੇ। ਫਰਾਂਸ ਗਵਰਨਮੈਂਟ ਕੋਲੋਂ ਇਜਾਜ਼ਤ ਲੈ ਕੇ ਪੈਰਿਸ ਦੇ ਵਿੱਚ ਅੰਬੈਸੀ ਆਫ ਖਾਲਿਸਤਾਨ ਸੈਟਅਪ ਕੀਤੀ ਗਈ ਸੀ। ਤੇ ਜਿਹੜੀ ਲੇਨ ਦੇ ਵਿੱਚ ਬਹੁਤ ਸਾਰੀਆਂ ਅੰਬੈਸੀ ਸੀ, ਦੂਜੇ ਮੁਲਕਾਂ ਦੀਆਂ ਅੰਬੈਸੀ ਸੀ, ਉੱਥੇ ਇੱਕ ਬਿਲਡਿੰਗ ਕਿਰਾਏ ਤੇ ਲੈ ਕੇ ਅੰਬੈਸੀ ਆਫ ਖਾਲਿਸਤਾਨ ਸਟੈਬਲਿਸ਼ ਹੋਈ ਸੀ। ਬਾਹਰ ਲਿਖਿਆ ਸੀ Embassy of Khalistan, proper Embassy of Khalistan। ਉੱਥੇ ਪਾਸਪੋਰਟ ਇਸ਼ੂ ਹੋਏ ਸੀ, ਕਰੰਸੀ।
ਖਾਲਿਸਤਾਨ ਦੇ।
ਹਾਂਜੀ, ਕਰੰਸੀ ਇਸ਼ੂ ਹੋਈ ਸੀ। ਜਿਹੜੇ ਪੰਜਾਬ ਦੇ ਨੌਜਵਾਨ ਉੱਥੇ ਜਾ ਕੇ ਠਹਿਰੇ ਸੀਗੇ, ਉਹਨਾਂ ਨੂੰ ਦਿੱਤੀ ਗਈ, ਜਿਹੜੇ ਜਿਹੜੇ ਇੱਥੋਂ ਚਲੇ ਜਾਂਦੇ ਨੇ।
ਕਿਉਂ ਮਾਨਤਾ ਪ੍ਰਾਪਤ ਸੀ ਕਰੰਸੀ ਜਾਂ
ਨਹੀਂ, ਮਾਨਤਾ ਪ੍ਰਾਪਤ ਇਸ ਤਰ੍ਹਾਂ ਨਹੀਂ ਸੀ, ਮੈਂ ਤੁਹਾਨੂੰ ਇਹੀ ਤੇ ਪਾਸਪੋਰਟ ਜਿਹੜੇ ਉਹਨਾਂ ਨੂੰ ਦਿੱਤੇ ਗਏ ਸੀ ਅੰਬੈਸੀ ਵੱਲੋਂ, ਜਿਹੜੇ ਪੰਜਾਬ ਤੋਂ ਨੌਜਵਾਨ ਉੱਥੇ ਗਏ ਸੀ, ਜਿਨ੍ਹਾਂ ਨੂੰ ਉੱਥੋਂ ਦੀ ਹੱਲੀ ਜਿਨ੍ਹਾਂ ਜਿਨ੍ਹਾਂ ਕੋਲ ਉੱਥੋਂ ਦੇ ਪੇਪਰਸ ਨਹੀਂ ਸੀ ਹੈਗੇ, ਜਿਹੜੇ ਇੱਥੋਂ ਇਲੀਗਲ ਚਲੇ ਗਏ ਸੀ, ਜਿਵੇਂ ਬਹੁਤ ਸਾਰੇ ਨੌਜਵਾਨ ਜਾਂਦੇ ਨੇ, ਉਹਨਾਂ ਨੂੰ ਦੇ ਦਿੱਤਾ ਗਿਆ।
ਜਾਂ ਪਾਸਪੋਰਟ? ਹਾਂ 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 ਬਿਲਕੁਲ ਹਾਂ ਹਾਂ
ਜਦੋਂ ਉਹ ਲੈ ਕੇ ਸੜਕਾਂ 'ਤੇ ਘੁੰਮਦੇ ਸੀ ਜਾਂ ਕਿਤੇ ਆਉਂਦੇ ਜਾਂਦੇ ਸੀ ਜਾਂ ਆਪਣੇ ਆਪਣੇ ਉੱਥੋਂ ਦੀ ਆਪਣਾ ਵਰਕ ਕਰਦੇ ਸੀ, ਤੇ ਕਿਤੇ ਪੁਲਿਸ ਉਹਨਾਂ ਨੂੰ ਰੋਕਦੀ ਸੀ, ਫੜ ਲੈਂਦੀ ਸੀ, ਤੇ ਉਹ ਆਪਣਾ ਉਹ ਖਾਲਿਸਤਾਨ ਦਾ ਪਾਸਪੋਰਟ ਦਿਖਾਉਂਦੇ ਸੀ ਤੇ ਖਾਲਿਸਤਾਨ ਦਾ ਪਾਸਪੋਰਟ ਦੇਖ ਕੇ ਕਿ ਅਸੀਂ ਖਾਲਿਸਤਾਨ ਅੰਬੈਸੀ ਤੋਂ ਸਾਨੂੰ ਇਹ ਪਾਸਪੋਰਟ ਮਿਲਿਆ ਤੇ ਅਸੀਂ ਖਾਲਿਸਤਾਨ ਅੰਬੈਸੀ ਨੇ ਸਾਨੂੰ ਆਪਣੇ ਨਾਗਰਿਕ ਦੇ ਤੌਰ ਤੇ ਮਾਨਤਾ ਦਿੱਤੀ ਹੈ। ਉਹ ਨੌਜਵਾਨ ਆਪਣੀ ਆਇਡੈਂਟੀਫਿਕੇਸ਼ਨ ਦਿਖਾਉਂਦਾ ਸੀ, ਤਾਂ ਅੰਬੈਸੀ ਦੇ ਦਿੱਤੇ ਹੋਏ ਉਸ ਕਾਗਜ਼ਾਤ ਨੂੰ ਦੇਖ ਕੇ ਫ੍ਰੈਂਚ ਪੁਲਿਸ ਉਹਨਾਂ ਨੂੰ ਛੱਡ ਦਿੰਦੀ ਸੀ, ਉਹਨਾਂ ਖਿਲਾਫ ਨਹੀਂ ਕਾਰਵਾਈ ਹੁੰਦੀ ਸੀ, ਨਹੀਂ ਕਾਰਵਾਈ ਹੁੰਦੀ ਸੀ।
ਹੂੰ ਨਹੀਂ ਕਾਰਵਾਈ ਨਹੀਂ ਕਰਨੀ। ਹੂੰ ਹੂੰ
ਇੱਕ ਤਰੀਕੇ ਦੇ ਨਾਲ, ਮੈਂ ਨਹੀਂ ਕਹਾਂਗਾ ਮਾਨਤਾ ਦਿੱਤੀ ਸੀ, ਮੈਂ ਇਹ ਵਰਡ ਨਹੀਂ ਵਰਤਾਂਗਾ, ਇਹ ਮੇਰਾ ਵੀ ਫਿਰ ਓਵਰ ਹੋਏਗਾ ਕਹਿਣਾ ਕਿ ਮਾਨਤਾ, ਇੱਕ ਤਰੀਕੇ ਨਾਲ ਟੈਕਟੀਕਲ ਮਾਨਤਾ ਸੀ, ਟੈਕਟੀਕਲ ਤਰੀਕਾ, ਇੱਕ ਤਰੀਕੇ ਦੀ ਟੈਕਟੀਕਲ ਮਾਨਤਾ ਸੀ।
ਹੂੰ ਹੂੰ ਹੂੰ
ਬਟ ਜਦੋਂ ਭਾਰਤ ਸਰਕਾਰ ਨੇ ਇਹ ਗੱਲ ਕਹੀ ਕਿ ਇੱਕ embassy word only sovereign country use ਕਰ ਸਕਦੀ ਹੈ, ਓਨਲੀ ਸੋਵਰਨ ਕੰਟਰੀ ਯੂਜ਼ ਕਰ ਸਕਦੀ ਹੈ, ਜਿਹੜੀ ਲੜ ਰਹੀ ਹੁੰਦੀ ਹੈ ਉਹ ਅੰਬੈਸੀ ਵਰਡ ਨਹੀਂ ਯੂਜ਼ ਕਰ ਸਕਦੀ, ਉਹ ਵਰਡ ਇਨ ਐਗਜ਼ਾਈਲ ਹੀ ਆਏਗਾ, ਖਾਲਿਸਤਾਨ ਇਨ ਐਗਜ਼ਾਈਲ, ਠੀਕ ਹੈ।
ਹੂੰ ਹੂੰ
ਤੇ ਉਹ ਫਿਰ ਅੰਬੈਸੀ ਬੰਦ ਕਰਨੀ ਪਈ। ਫਰਾਂਸ ਗਵਰਨਮੈਂਟ ਨੇ ਸ਼ਿੰਗਾਰਾ ਸਿੰਘ ਨੂੰ ਸੱਦ ਕੇ ਕਿਹਾ ਕਿ ਅੰਬੈਸੀ ਵਰਡ ਤੁਸੀਂ ਯੂਜ਼ ਨਹੀਂ ਕਰ ਸਕਦੇ, ਤੇ ਫਿਰ ਉਸ ਬਿਲਡਿੰਗ ਦਾ ਨਾਂ ਖਾਲਿਸਤਾਨ ਹਾਊਸ ਰੱਖ ਦਿੱਤਾ ਗਿਆ, ਅੰਬੈਸੀ ਕੱਟ ਕੇ ਖਾਲਿਸਤਾਨ ਹਾਊਸ ਕਰ ਦਿੱਤਾ।
ਯੂਜ਼ ਨਹੀਂ ਕਰ ਸਕਦੇ। ਖਾਲਿਸਤਾਨ ਹਾਊਸ ਹੋ ਗਿਆ। ਹੂੰ
ਹਾਲਾਂਕਿ ਜਿਹੜੀ ਇੰਗਲੈਂਡ ਦੇ ਵਿੱਚ ਇੰਡੀਅਨ ਅੰਬੈਸੀ ਹੈ, ਉਹਦਾ ਨਾਂ ਇੰਡੀਅਨ ਅੰਬੈਸੀ, ਇੰਡੀਅਨ ਹਾਊਸ ਹੈ। ਫਿਰ ਇਸ ਗੱਲ ਤੇ ਵੀ ਤਕਲੀਫ ਹੋ ਗਈ ਕਿ ਹਾਊਸ ਰੱਖ ਕੇ ਵੀ ਰੱਖਿਆ ਗਿਆ, ਕਿਉਂਕਿ ਇੰਗਲੈਂਡ ਦੇ ਵਿੱਚ ਇੰਡੀਆ ਦੀ ਅੰਬੈਸੀ ਦਾ ਨਾਂ ਇੰਡੀਅਨ ਹਾਊਸ ਹੈ।
ਹੂੰ ਕਿ ਹਾਊਸ ਕਿਉਂ ਰੱਖਿਆ ਗਿਆ? ਇੰਡੀਅਨ ਹਾਊਸ ਹੈ। ਹੂੰ
ਫਿਰ ਹਾਊਸ ਵੀ ਚੇਂਜ ਕਰਨਾ ਪਿਆ, ਫਿਰ ਹਾਊਸ ਵੀ ਚੇਂਜ ਕਰਨਾ ਪਿਆ ਫਰਾਂਸ ਦੇ ਵਿੱਚ। ਸੋ ਫਰਾਂਸ ਨੇ ਮਾਨਤਾ ਨਹੀਂ ਦਿੱਤੀ ਸੀ, ਬਟ ਇੱਕ ਤਰੀਕੇ ਨਾਲ ਟੈਕਟੀਕਲ ਜਿਵੇਂ ਨਾ ਮਤਲਬ ਉਸ ਚੀਜ਼ ਨੂੰ ਹੋਣ ਦਿੱਤਾ ਗਿਆ, ਹੋਣ ਦਿੱਤਾ ਗਿਆ।
ਹੂੰ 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 ਅੱਛਾ, ਦੂਰੀਆਂ ਸੀ ਜੇ ਆਪਾਂ ਦੋ
ਸੋ ਜਿਹੜੀ ਇਹ Canada ਦੀ ਗੱਲ ਹੈ ਨਾ, ਇਹ ਗੱਲ ਨੂੰ ਬਿਲਕੁਲ ਹੀ ਹੋਰ ਤਰੀਕੇ ਦੇ ਨਾਲ ਤੂਲ ਦਿੱਤੀ ਜਾ ਰਹੀ ਹੈ।
Canada ਤੇ ਭਾਰਤ ਦੀਆਂ ਦੂਰੀਆਂ ਵੀ ਬਣੀਆਂ ਸੀ ਕੁਝ। ਹਾਂ
ਦੂਰੀਆਂ ਬਣੀਆਂ, ਹੁਣ ਇਕੱਠੇ ਹੋ ਰਹੇ ਨੇ ਦੁਬਾਰਾ।
ਹੂੰ
ਹੁਣ ਬਹੁਤ ਸਾਰੇ ਐਸੇ ਤੱਤ ਹੈਗੇ ਨੇ ਉਹ ਤੱਤ ਵੀ ਨੇ ਜਿਹੜੇ ਚਾਹੁੰਦੇ ਨੇ ਇਕੱਠੇ ਨਾ ਹੋਣ, ਉਹ ਤੱਤ ਵੀ ਨੇ ਜਿਹੜੇ ਇਹਨਾਂ ਨੂੰ ਇਕੱਠੇ ਕਰ ਰਹੇ ਨੇ।
ਹੂੰ
ਸੋ ਇਦਾਂ ਦੀ ਕਸ਼ਮਕਸ਼ ਦੇ ਵਿੱਚ ਇਹ ਸਾਰਾ ਕੁਝ ਉੱਥੇ ਹੋ ਰਿਹਾ।
ਪਰ ਹੁਣ ਅਮਰੀਕਾ ਨਾਲ ਵੀ ਵੈਸੇ ਭਾਰਤ ਦੀਆਂ ਦੂਰੀਆਂ ਬਣ ਰਹੀਆਂ, ਉਹਨੂੰ ਕਿਵੇਂ ਵੇਖਦੇ ਤੁਸੀਂ?
ਉਹ ਬਣ ਗਈਆਂ ਨੇ, ਉਹ ਬਣ ਗਈਆਂ ਨੇ, ਉਹ ਬਣ ਗਈਆਂ ਨੇ।
ਹਾਂ,
15 ਸਾਲ
ਪਰ ਕਿਤੇ ਯਾਰੀਆਂ ਦੀ ਵੀ ਗੱਲ ਹੁੰਦੀ ਸੀ ਨਾ, ਮੋਦੀ ਸਾਹਿਬ ਦੀ ਗੱਲ, ਟਰੰਪ ਦੀ ਯਾਰੀ ਦੀ ਗੱਲ।
ਉਹ 15 ਸਾਲ ਮੋਦੀ ਦੀ ਤੇ ਟਰੰਪ ਦੀ ਪਰਸਨਲ ਯਾਰੀ ਦੇ ਨਾਲ ਨਾਲ ਇੰਡੀਅਨ ਜਿਹੜੀ ਐਸਟੈਬਲਿਸ਼ਮੈਂਟ ਹੈ, ਉਹ ਅਮਰੀਕਾ ਦੇ ਨੇੜੇ, ਸਟੇਟ ਡਿਪਾਰਟਮੈਂਟ ਦੇ ਨੇੜੇ ਜਾ ਚੁੱਕੀ ਸੀ ਤੇ ਪਾਕਿਸਤਾਨ ਉਹਨਾਂ ਦੇ ਮਨ ਤੋਂ ਦੂਰ ਹੋ ਚੁੱਕਾ ਸੀ, ਉਹਨਾਂ ਦੇ ਦਿਲੋਂ ਲੱਥ ਚੁੱਕਾ ਸੀ।
ਹਾਂ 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 ਅਮਰੀਕਾ ਤੋਂ।
ਹਾਂ, ਲੱਥ ਚੁੱਕਾ ਸੀ।
ਹਾਂ
ਪਿਛਲੀ ਵਾਰ ਮੈਨੂੰ ਖਿਆਲ ਹੈ ਇਹਨੇ ਟਰੰਪ ਨੇ ਇੱਕ ਸਟੇਟਮੈਂਟ ਦਿੱਤੀ ਸੀ ਕਿ ਇਹਨੇ ਉਹ ਗੱਲ ਕਹੀ ਸੀ ਕਿ ਜਿਹੜੀ ਇਹ ਸਾਡੀ ਫੁਲਿਸ਼ਨੈਸ ਸੀ ਜਿਹੜੀ ਕਿ ਅਸੀਂ ਪਾਕਿਸਤਾਨ ਨੂੰ ਏਡ ਦਿੰਦੇ ਰਹੇ ਹਾਂ ਔਰ ਉਹ ਏਡ ਕਿਤੇ ਹੋਰ ਕੰਮਾਂ ਦੇ ਵਿੱਚ ਯੂਜ਼ ਹੋਈ ਹੈ।
ਜੀ, ਹਾਂ ਹਾਂ ਹਾਂ
ਉਦੋਂ ਇਹਨਾਂ ਦੀ ਦੂਰੀ ਬਣੀ ਸੀ। ਹੁਣ ਤੁਸੀਂ ਦੇਖੋ ਸਮੀਕਰਨ ਕਿੱਦਾਂ ਬਦਲ ਰਹੇ ਨੇ, ਬਿਲਕੁਲ ਬਦਲ ਗਏ ਨੇ।
ਪਰ ਹੁਣ ਤੇ ਨੇੜਤਾ ਬਣ ਗਈ ਉਧਰਲੇ ਪਾਸੇ। ਹਾਂ,
ਜਿਹਦੇ ਨਾਲ ਨੇੜਤਾ ਸੀ ਪਿਛਲੇ 15-20 ਸਾਲ ਤੋਂ, ਉਹਦੇ ਨਾਲ ਦੂਰੀ ਬਣ ਗਈ, ਤੇ ਜਿਹਦੇ ਨਾਲ ਦੂਰੀ ਸੀ ਪਾਕਿਸਤਾਨ ਨਾਲ, ਉਹਦੇ ਨਾਲ ਨੇੜਤਾ ਬਣ ਗਈ।
ਕਾਰਨ ਕੀ ਹੈ ਇਹਦੇ ਪਿੱਛੇ, ਕਾਰਨ ਕੀ ਹੈ?
ਘਟਨਾਵਾਂ ਬਦਲਦੀਆਂ ਨੇ, ਘਟਨਾਵਾਂ, ਇੰਟਰਸਟ, ਹਿੱਤ ਬਦਲਦੇ ਨੇ, ਇੰਟਰਸਟ ਬਦਲਦੇ ਨੇ। ਇੱਕ ਜਗ੍ਹਾ ਤੋਂ ਹਿੱਤ ਉੱਠ ਜਾਂਦੇ ਨੇ, ਦੂਜੀ ਜਗ੍ਹਾ ਤੇ ਲੱਗ ਜਾਂਦੇ ਨੇ। ਇਹ ਹਿੱਤ ਨੇ ਤੇ ਡਿਵੈਲਪਮੈਂਟਸ ਨੇ, ਔਰ ਬਹੁਤ ਛੇਤੀ 15-20 ਸਾਲ ਦੇ ਵਿੱਚ ਇਹ ਬਦਲਾਅ ਆਇਆ। ਐਦਾਂ ਲੱਗਦਾ ਸੀਗਾ ਕਿ ਭਾਰਤ ਚਲਾ ਗਿਆ ਇਹ ਅਮਰੀਕਾ ਦੇ ਨੇੜੇ, ਕਿਉਂਕਿ ਕਿਸੇ ਵੀ ਨਵੇਂ ਮੁਲਕ ਦੇ ਬਣਨ ਲਈ ਅਮਰੀਕਾ ਦੀ ਮਦਦ ਬਹੁਤ ਜ਼ਰੂਰੀ ਹੈ।
ਸਿਆਸਤ 'ਚ। ਹਾਂ,
ਤੇ ਸਾਡੀ ਧਿਰ, ਖਾਲਿਸਤਾਨ ਦੀ ਧਿਰ ਨੂੰ ਲੱਗਦਾ ਸੀ ਕਿਉਂਕਿ ਹੁਣ ਅਮਰੀਕਾ ਭਾਰਤ ਦੇ ਨੇੜੇ ਆ ਗਿਆ ਤੇ ਹੁਣ ਖਾਲਿਸਤਾਨ ਦੂਰ ਹੋ ਗਿਆ।
ਅੱਛਾ, ਇਹ ਪ੍ਰਭਾਵ ਸੀ ਇੱਥੇ।
ਹਾਂ, ਪ੍ਰਭਾਵ ਕੀ ਸਾਡੀ ਡਿਸਕਸ਼ਨ ਦਾ ਇਹ ਕੇਂਦਰ ਬਿੰਦੂ ਹੁੰਦਾ ਸੀ ਕਿ ਅਮਰੀਕਾ ਦੀ ਸਪੋਰਟ ਜ਼ਰੂਰੀ ਹੈ ਤੇ ਅਮਰੀਕਾ ਹੁਣ ਇੰਡੀਆ ਦੇ ਨੇੜੇ ਆ ਗਿਆ, ਇਸ ਕਰਕੇ ਹੁਣ ਖਾਲਿਸਤਾਨ ਦੂਰ ਹੋ ਗਿਆ, ਤੇ ਹੁਣ ਇੰਡੀਆ ਦੂਰ ਹੋ ਗਿਆ ਤੇ ਪਾਕਿਸਤਾਨ ਨੇੜੇ ਹੋ ਗਿਆ, ਹੁਣ ਤੁਸੀਂ ਖਾਲਿਸਤਾਨ ਵੀ ਨੇੜੇ ਹੋਇਆ ਦੇਖੋਗੇ।
ਹਾਂ, ਅੱਛਾ, ਇਹ ਦੋਵੇਂ ਪ੍ਰਭਾਵ ਤੁਸੀਂ ਵੇਖਦੇ ਹੋ ਕਿ ਜੇ ਉਧਰੋਂ ਦੂਰੀ ਹੁੰਦੀ ਹੈ ਤੇ ਪ੍ਰਭਾਵ ਦੇ ਨਾਲ
ਹਾਂ, ਇਹ ਸਮੀਕਰਨ ਜਿਹੜੇ ਬਦਲ ਰਹੇ ਨੇ, ਸਾਡੀ ਫੇਵਰ 'ਚ ਹੋ ਰਹੇ ਨੇ। ਹੁਣ ਇਹ ਫੇਵਰ ਦੇ ਵਿੱਚ ਜਿਹੜੇ ਸਮੀਕਰਨ, ਜਿਹੜੀ ਸਿਚੁਏਸ਼ਨ ਸਾਡੇ ਹੱਕ ਵਿੱਚ ਆ ਰਹੀ ਹੈ, ਉਸ ਨੂੰ ਆਪਣੀ ਕੌਮ ਤੇ ਆਪਣੇ ਨਿਸ਼ਾਨੇ ਦੇ ਲਈ ਕਿਵੇਂ ਵਰਤਣਾ ਤੇ ਕਿਵੇਂ ਕੁਝ ਹਾਸਲ ਕਰਨਾ ਇਸ ਬਦਲੇ ਹੋਏ ਸਮੀਕਰਨ ਦੇ ਵਿੱਚ, ਬਦਲੀ ਹੋਈ ਜੀਓਪੋਲੀਟੀਕਲ ਸਿਚੁਏਸ਼ਨ ਦੇ ਵਿੱਚ, ਇਹ ਲੀਡਰਸ਼ਿਪ ਦੀ ਸਿਆਣਪ ਤੇ ਹਿੰਮਤ ਚਾਹੀਦੀ ਹੈ।
ਸੰਘਰਸ਼ੀ ਲੜਾਈ ਜਿਵੇਂ ਚੱਲੀ ਸੀ ਪਹਿਲਾਂ, ਕੀ ਉਸ ਤਰ੍ਹਾਂ ਦਾ ਮਾਹੌਲ ਕਿ ਜਾਂ ਹੁਣ?
ਦੇਖੋ, ਜਦੋਂ ਅਸੀਂ ਲੜ ਰਹੇ ਸੀ ਫੀਲਡ ਦੇ ਉੱਤੇ, ਗਰਾਊਂਡ ਦੇ ਉੱਤੇ, ਉਦੋਂ ਇੰਡੀਆ ਰਸ਼ੀਆ ਦੇ ਨੇੜੇ ਸੀ ਤੇ ਪਾਕਿਸਤਾਨ ਅਮਰੀਕਾ ਦੇ ਨੇੜੇ ਸੀ।
ਹਾਂ,
ਇੱਕ ਬਹੁਤ ਵੱਡਾ ਕਾਰਨ ਸੀ ਕਿ ਸਾਡਾ ਸੰਘਰਸ਼ ਉਦੋਂ ਸਿਖਰਾਂ ਵਾਲੇ ਪਾਸੇ ਜਾ ਰਿਹਾ ਸੀ, ਸਿਖਰਾਂ ਵਾਲੇ ਪਾਸੇ ਜਾ ਰਿਹਾ ਸੀ।
ਸਿਖਰ ਤੇ। ਹੂੰ ਹੂੰ
ਇਹ ਇੱਕ ਪੋਲੀਟੀਕਲ ਬਹੁਤ ਜ਼ਬਰਦਸਤ ਇੰਟਰਨੈਸ਼ਨਲ ਲੈਵਲ ਤੇ ਇੱਕ ਟੈਕਟੀਕਲ ਬੈਕਿੰਗ ਸੀ। ਫਿਰ ਬੈਕਿੰਗ ਵਰਡ ਨਹੀਂ ਵਰਤਦਾ, ਟੈਕਟੀਕਲ ਬੈਕਿੰਗ ਸੀ। ਕੋਈ ਕਹਿਣ ਨਹੀਂ ਆਂਦਾ ਹੁੰਦਾ ਕਿ ਮੈਂ ਤੇਰੇ ਨਾਲ ਆ ਤੇ ਲੜ।
ਹੂੰ
ਇੱਕ ਸਮਝ, ਇੱਕ ਅੰਡਰਸਟੈਂਡਿੰਗ ਬਿਲਡ ਹੁੰਦੀ, ਹਾਲਾਤ ਬਣਾਏ ਜਾਂਦੇ ਨੇ, ਹਾਲਾਤ ਉਸ ਪਾਸੇ ਇਸ਼ਾਰਾ ਕਰਦੇ ਨੇ ਕਿ ਤੁਸੀਂ ਲੜੋ, ਤੁਸੀਂ ਅੱਗੇ ਵਧੋ। ਹੁਣ ਫਿਰ ਦੁਬਾਰਾ ਬੜੇ ਸਾਲਾਂ ਬਾਅਦ ਫਿਰ ਹਾਲਾਤ ਬਦਲ ਰਹੇ ਨੇ, ਫਿਰ ਸਿਚੁਏਸ਼ਨ ਬਦਲ ਰਹੀ ਹੈ, ਫਿਰ ਜੀਓਪੋਲੀਟੀਕਲ ਸਿਚੁਏਸ਼ਨ ਬਦਲਦੀ ਤੁਹਾਨੂੰ ਦਿਖ ਰਹੀ ਹੈ। ਹੁਣ ਇੱਥੇ ਫਿਰ ਖਾਲਿਸਤਾਨ ਲੀਡਰਸ਼ਿਪ ਦੀ ਸਿਆਣਪ ਚਾਹੀਦੀ ਹੈ, ਦ੍ਰਿੜਤਾ ਚਾਹੀਦੀ ਹੈ, ਕਮਿਟਮੈਂਟ ਚਾਹੀਦੀ ਹੈ, ਉਹਨਾਂ ਦੀ ਡਿਪਲੋਮੇਸੀ ਚਾਹੀਦੀ ਹੈ। ਸਿੱਖ ਡਿਪਲੋਮੇਸੀ ਇਸ ਵੇਲੇ ਉਹਦਾ ਇੱਕ ਖਾਸ ਸਮਾਂ ਆ ਗਿਆ ਕਿ ਉਹ ਪਲੇ ਹੋਣੀ ਚਾਹੀਦੀ ਹੈ ਕਿ ਇਹ ਬਦਲੇ ਹੋਏ ਹਾਲਾਤਾਂ ਦੇ ਵਿੱਚ ਅਸੀਂ ਆਪਣੀ ਮੂਵਮੈਂਟ ਨੂੰ ਕਿੰਨੇ ਕਦਮ ਹੋਰ ਅੱਗੇ ਲਿਜਾ ਸਕਦੇ ਹਾਂ ਤੇ ਕਿਵੇਂ ਇੰਟਰਨੈਸ਼ਨਲ ਰੈਕੋਗਨੀਸ਼ਨ ਹਾਸਲ ਕਰ ਸਕਦੇ ਹਾਂ।
ਇਹ ਕਿਹੜੀ ਮੂਵਮੈਂਟ ਹੋਊਗੀ? ਹਥਿਆਰਾਂ ਵਾਲੀ ਮੂਵਮੈਂਟ ਹੋਊਗੀ ਕਿ ਜਾਂ ਕੋਈ ਵੱਖਰੀ?
ਨਹੀਂ, ਇਹ ਖਾਲਿਸਤਾਨ ਮੂਵਮੈਂਟ ਹੋਏਗੀ। ਖਾਲਿਸਤਾਨ ਮੂਵਮੈਂਟ ਦੇ ਵਿੱਚ ਹਰ ਇੱਕ ਫੇਜ਼ ਹੁੰਦੇ ਨੇ।
ਹਾਂ
ਖਾਲਿਸਤਾਨ ਮੂਵਮੈਂਟ ਇੱਕ ਬ੍ਰੌਡਰ ਮੂਵਮੈਂਟ ਹੈ, ਉਹਦੇ ਵਿੱਚ ਪੋਲੀਟੀਕਲ ਵੀ ਹੈ, ਡੈਮੋਕ੍ਰੈਟਿਕ ਵੀ ਹੈ, ਆਰਮਡ ਵੀ ਹੈ ਤੇ ਸਟਰੀਟ ਫਾਈਟ ਵੀ ਹੈ। ਤੁਸੀਂ ਕਿਸੇ ਵੀ ਲੈਵਲ ਤੇ ਇੱਕ ਔਰ ਇੱਕ ਡਿਪਲੋਮੈਟਿਕ ਫਰੰਟ ਤੇ ਵੀ। ਕਿੰਨੇ ਫਰੰਟ ਹੁੰਦੇ ਨੇ ਇੱਕ ਦੇਸ਼ ਦੇ ਵਿੱਚ, ਕਿੰਨੇ ਫਰੰਟਸ ਹੁੰਦੇ ਨੇ, ਕਿੰਨੇ ਡਿਪਾਰਟਮੈਂਟ ਹੁੰਦੇ ਨੇ, ਕਿੰਨੀ ਮਿਨਿਸਟਰੀ ਹੁੰਦੀ ਹੈ, ਕਿੰਨੀਆਂ ਫੋਰਸਿਸ ਹੁੰਦੀਆਂ ਨੇ। ਤਾਂ ਤੁਸੀਂ ਕੋਈ ਬਾਰਡਰ ਤੇ ਲੜ ਰਿਹਾ, ਕੋਈ ਸੜਕ, ਕੋਈ ਮਤਲਬ ਜੇਲ੍ਹ ਦੀ ਰਖਵਾਲੀ ਕਰ ਰਿਹਾ, ਕੋਈ ਸੜਕ ਦੀ ਰਖਵਾਲੀ ਕਰ ਰਿਹਾ, ਕੋਈ ਸੁਸਾਇਟੀ ਦੀ ਰਖਵਾਲੀ ਕਰ ਰਿਹਾ, ਕਿੰਨਾ ਕੁਝ ਹੁੰਦਾ।
ਹੂੰ ਹੂੰ
ਇਸੇ ਤਰ੍ਹਾਂ ਹੀ ਹਰ ਮੂਵਮੈਂਟ, ਹਰ ਲਹਿਰ ਤੇ ਕਿੰਨੇ ਹੀ ਵੰਨਗੀਆਂ ਹੁੰਦੀਆਂ ਨੇ, ਠੀਕ ਹੈ। ਉਹ ਸਭ ਲੈਵਲ ਤੇ ਤੁਹਾਨੂੰ ਲੜਨਾ ਹੁੰਦਾ। ਤੁਸੀਂ ਇਹ ਨਹੀਂ ਕਹਿ ਸਕਦੇ ਇਹ ਮੋਰ ਇੰਪੋਰਟੈਂਟ ਹੈ, ਲੈਸ ਇੰਪੋਰਟੈਂਟ ਹੈ, ਇਹਦੀ ਲੋੜ ਨਹੀਂ ਹੈ, ਇਹਦੀ ਜ਼ਿਆਦਾ ਲੋੜ ਹੈ, ਇੱਦਾਂ ਨਹੀਂ ਹੁੰਦਾ।
ਹੂੰ
ਤੁਸੀਂ ਆਪਣੀ ਮੂਵਮੈਂਟ ਨੂੰ ਐਡਵਾਂਸ ਕਰਨਾ ਹੈ, ਅੱਗੇ ਵਧਾਉਣਾ ਹੈ, ਤੁਸੀਂ ਕਿਸੇ ਵੀ ਲੈਵਲ ਦੇ ਉੱਤੇ ਕੰਟਰੀਬਿਊਟ ਕਰ ਸਕਦੇ ਹੋ, ਕਰੋ।
ਦਲ ਖਾਲਸਾ ਪੋਲੀਟੀਕਲ ਤੌਰ ਤੇ ਲੜਾਈ ਨਹੀਂ ਲੜਦਾ, ਪਰ ਤੁਹਾਡੇ ਨਾਲ ਬੈਠਦੀ ਪੋਲੀਟੀਕਲ ਪਾਰਟੀ ਇਸ ਟਾਈਮ ਅਕਾਲੀ ਦਲ ਅੰਮ੍ਰਿਤਸਰ।
ਬਿਲਕੁਲ ਨਹੀਂ, ਤੁਸੀਂ ਕਹਿੰਦੇ ਹੋ ਇਲੈਕਟੋਰਲ ਲੜਾਈ ਨਹੀਂ ਲੜਦਾ, ਪੋਲੀਟੀਕਲ ਤੇ ਅਸੀਂ ਹੈਗੇ ਹਾਂ, ਪਰ ਅਸੀਂ ਪੋਲੀਟੀਕਲ ਹਾਂ, ਪਰ ਅਸੀਂ ਇਲੈਕਟੋਰਲ ਨਹੀਂ ਹਾਂ।
ਪੋਲੀਟੀਕਲ ਕਿਵੇਂ? ਹਾਂ ਹਾਂ ਹਾਂ
ਅਸੀਂ ਇਲੈਕਟੋਰਲ ਨਹੀਂ ਹਾਂ, ਪੋਲੀਟੀਕਲ, ਅਸੀਂ ਪੋਲੀਟੀਕਲ ਫਾਈਟ ਹੀ ਕਰ ਰਹੇ ਹਾਂ। ਸਾਡੀ ਸਟਰਗਲ ਪੋਲੀਟੀਕਲ ਹੈ। ਅਸੀਂ ਪੋਲੀਟੀਕਲ ਲੈਵਲ ਤੇ ਹੀ ਗਵਰਨਮੈਂਟ ਆਫ ਇੰਡੀਆ ਨੂੰ ਚੈਲੰਜ ਕਰਦੇ ਹਾਂ, ਆਪਣੇ ਇਸ਼ੂਜ਼ ਨੂੰ ਟੇਕ ਅਪ ਕਰਦੇ ਹਾਂ, ਅਸੀਂ ਰੈਜ਼ਿਸਟ ਕਰਦੇ ਹਾਂ ਉਹਨਾਂ ਦੇ ਕਿਸੇ ਵੀ ਜ਼ੁਲਮ ਨੂੰ, ਕਿਸੇ ਵੀ ਐਡਵਾਂਸਮੈਂਟ ਨੂੰ ਜਿਹੜੀ ਸਾਡੇ ਤੇ ਹਾਵੀ ਹੁੰਦੀ ਹੈ। ਅਸੀਂ ਰੈਜ਼ਿਸਟ ਕਰਦੇ ਹਾਂ, ਅਸੀਂ ਪੋਲੀਟੀਕਲ ਡੈਮੋਕ੍ਰੈਟਿਕ ਲੈਵਲ ਤੇ ਲੜਦੇ ਹਾਂ। ਹਾਂ, ਅਸੀਂ ਚੋਣਾਂ ਦੇ ਵਿੱਚ ਸਿੱਧਾ ਹਿੱਸਾ ਨਹੀਂ ਲੈਂਦੇ, ਸੋ ਵਾਟ, ਸਾਡੀ ਜਿਹੜੀ ਅਲਾਇੰਸ ਪਾਰਟਨਰ ਹੈ ਅਕਾਲੀ ਦਲ ਮਾਨ ਲੈਂਦਾ, ਓਕੇ ਫਾਈਨ, ਅਸੀਂ welcome ਕਰਦੇ ਹਾਂ ਉਹਨਾਂ ਨੂੰ।
ਅਕਾਲੀ ਦਲ ਮਾਨ ਦੀ ਜੇ ਗੱਲ ਕਰੀਏ, ਜੇ ਆਪਾਂ ਅਕਾਲੀ ਦਲ ਦੀ ਗੱਲ ਕਰੀਏ ਤੇ ਸਿੰਘ ਸਾਹਿਬਾਨਾਂ ਦਾ ਇੱਕ ਸੁਨੇਹਾ ਜਿਹੜਾ ਆਇਆ ਸੀ, 2 ਤਰੀਕ ਦਾ ਫੈਸਲੇ ਹੋਏ ਸੀ, ਇਹ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਵੀ ਹੋਇਆ, ਤੇ ਹੁਣ ਫੇਰ ਇੱਕ ਦੋ ਦਿਨ ਤੋਂ ਪਹਿਲਾਂ ਜਿਹੜਾ ਸੁਨੇਹਾ ਸੀ ਚਰਚਾ ਦੇ ਵਿੱਚ ਆ ਕਿ ਸਮੂਹਕ ਅਕਾਲੀ ਦਲ ਇਕੱਠੇ ਹੋ ਜਾਣੇ ਚਾਹੀਦੇ ਆ।
ਜਥੇਦਾਰਾਂ ਜਿਹੜੇ ਪਹਿਲਾਂ ਵੀ ਤੇ ਹੁਣ ਵੀ, ਇੱਕ ਤਾਂ ਮੈਨੂੰ ਉਹ ਸ਼ਬਦਾਵਲੀ ਨਹੀਂ ਚੰਗੀ ਲੱਗਦੀ। ਇਹ ਜਥੇਦਾਰਾਂ ਦੀ ਸ਼ਬਦਾਵਲੀ ਨਹੀਂ ਹੈ ਕਿ ਜਿਹੜੇ ਉਹ ਕਹਿੰਦੇ ਨੇ ਸਾਰੇ ਚੁੱਲ੍ਹੇ ਸਮੇਟ ਦਿਓ। ਇਹ ਚੁੱਲ੍ਹੇ ਥੋੜ੍ਹੀ ਹੁੰਦੇ ਨੇ। ਪੋਲੀਟੀਕਲ ਪਾਰਟੀਆਂ ਨੇ 50 50 60 60 ਸਾਲ ਦਾ ਸਾਰਿਆਂ ਦਾ ਇਤਿਹਾਸ ਹੈ। ਉਹਨਾਂ ਨੂੰ ਚੁੱਲ੍ਹੇ ਕਹਿਣਾ, ਪਹਿਲਾਂ ਤੇ ਸ਼ਬਦਾਵਲੀ ਬੜੀ ਬੀਲਿਟਲ ਕਰਨ ਵਾਲੀ ਹੈ, ਛੋਟੇ ਕਰਨ ਵਾਲੀ ਉਹਨਾਂ ਨੂੰ। ਜਿਸ ਤਰ੍ਹਾਂ ਦੀ ਸ਼ਬਦਾਵਲੀ ਸਾਡੇ ਫੇਸਬੁੱਕ ਤੇ ਜਥੇਦਾਰਾਂ ਲਈ ਲੋਕ ਵਰਤਦੇ ਨੇ, ਉਹੋ ਜਿਹੀ ਸ਼ਬਦਾਵਲੀ ਜਥੇਦਾਰ ਇਹਨਾਂ ਲਈ ਵਰਤਦੇ ਪਏ ਨੇ। ਕੀ ਫਰਕ ਹੈ ਦੋਨਾਂ 'ਚ? ਉਹ ਇੱਕ ਸੀਟ ਤੇ ਬੈਠੇ ਨੇ, ਉਹਨਾਂ ਨੂੰ ਇਹੀ ਸਮਝ ਹੋਣੀ ਚਾਹੀਦੀ ਕਿ ਘੱਟੋ ਘੱਟ ਐਡਰੈਸ ਤਾਂ ਠੀਕ ਕਰੀਏ ਉਹਨਾਂ ਨੂੰ। ਇਹ ਕੀ ਚੁੱਲ੍ਹੇ ਚੁੱਲ੍ਹੇ ਸਮੇਟਣ ਦਾ ਕੀ ਮਤਲਬ ਹੋਇਆ? ਪਹਿਲੀ ਗੱਲ ਤਾਂ ਇਹ ਹੈ। ਦੂਸਰੀ ਗੱਲ ਹੈਗੀ, ਸ਼ਬਦਾਵਲੀ ਮਤਲਬ ਉਹਨਾਂ ਦੇ ਲੈਵਲ ਦੀ ਨਹੀਂ ਹੈ ਜਿਹੜੀ ਉਹਨਾਂ ਨੇ ਉਦੋਂ 2 ਤਰੀਕ ਵੀ ਵਰਤੀ ਹੈ ਤੇ ਪਰਸੋਂ ਵੀ ਵਰਤੀ ਹੈ।
ਹੂੰ ਹੂੰ
ਚਲੋ, ਜਥੇਦਾਰ ਹਮੇਸ਼ਾ ਇੰਟਰਸਟ ਸੇਫਗਾਰਡ ਕਰਦੇ ਨੇ ਅਕਾਲੀ ਦਲ ਬਾਦਲ ਦਾ, ਤੇ ਜਦੋਂ ਪਬਲਿਕ ਦੇ ਵਿੱਚ ਬੋਲਦੇ ਨੇ ਤੇ ਇਸ ਤਰ੍ਹਾਂ ਕਰਦੇ ਨੇ ਜਿਵੇਂ ਸਾਰੇ ਅਕਾਲੀ ਦਲਾਂ ਨੂੰ ਉਹਨਾਂ ਨੇ ਆਪਣੇ ਕਲੱਬ 'ਚ ਲਿਆ ਹੋਇਆ। ਬਿਲਕੁਲ ਨਹੀਂ। ਉਹ ਦੂਸਰੇ ਅਕਾਲੀ ਦਲਾਂ ਬਾਰੇ ਕੋਈ ਉਹਨਾਂ ਦਾ ਕੰਸਰਨ ਨਹੀਂ ਹੁੰਦਾ, ਕੋਈ ਉਹ ਉਹਨਾਂ ਨੂੰ ਚਾਹੁੰਦੇ ਨਹੀਂ ਹੁੰਦੇ, ਕੋਈ ਉਹਨਾਂ ਦੇ ਨਾਲ ਪਿਆਰ ਨਹੀਂ ਹੁੰਦਾ ਇਹਨਾਂ ਜਥੇਦਾਰਾਂ ਦਾ। ਸਿਰਫ ਇਹਨਾਂ ਨੇ ਹਿੱਤ ਵੇਖਣੇ ਹੁੰਦੇ ਨੇ ਅਕਾਲੀ ਦਲ ਬਾਦਲ।
ਇਹ 2 ਤਰੀਕ ਦੇ ਫੈਸਲੇ ਵਿੱਚ ਕਿਹਾ ਗਿਆ ਸੀ ਅਕਾਲੀ ਦਲ ਨੂੰ ਮਜ਼ਬੂਤ ਕਰੋ, ਮਜ਼ਬੂਤੀ ਦੀ ਗੱਲ ਹੋਈ ਸੀ। ਕਿਹੜੇ ਅਕਾਲੀ ਦਲ ਦੀ ਹੋ ਰਹੀ ਸੀ?
ਇਹਨਾਂ ਜਥੇਦਾਰਾਂ ਨੂੰ ਕੌਣ ਰੋਕਦਾ ਹੈ ਕਿ ਇਹ ਸਾਰੇ ਅਕਾਲੀ ਦਲਾਂ ਦੇ ਨਾਮ ਨਹੀਂ ਲੈ ਸਕਦੇ ਕਿ ਅਸੀਂ ਅਕਾਲੀ ਦਲ ਫਲਾਣੇ, ਅਕਾਲੀ ਦਲ ਫਲਾਣੇ, ਅਕਾਲੀ ਦਲ ਫਲਾਣੇ, ਅਕਾਲੀ ਦਲ ਫਲਾਣੇ, ਅਕਾਲੀ ਦਲ ਫਲਾਣੇ ਨੂੰ ਕਹਿੰਦੇ ਆ ਕਿ ਇਕੱਠੇ ਹੋਵੋ? ਇਹ ਕਿਉਂ ਕਹਿੰਦੇ ਨੇ ਜਿੰਨਾ ਵੱਖਰੇ ਵੱਖਰੇ ਚੁੱਲ੍ਹੇ ਸਮੇਟ ਲਓ? ਚੁੱਲ੍ਹੇ ਤੇ ਮਤਲਬ ਪਹਿਲੀ ਗੱਲ ਤਾਂ ਸ਼ਬਦ ਹੀ ਨਹੀਂ ਠੀਕ, ਸ਼ਬਦ ਹੀ ਨਹੀਂ ਠੀਕ ਜਿਹੜੇ ਤੁਸੀਂ ਸ਼ਬਦ ਵਰਤ ਰਹੇ ਹੋ।
ਸ਼ਬਦ।
ਮਤਲਬ ਦੂਸਰੀ ਗੱਲ ਹੈ, ਤੁਸੀਂ ਐਡਰੈਸ ਕਰੋ, ਨਾਂ ਲਓ, ਫਿਰ ਉਸ ਤੋਂ ਬਾਅਦ ਇਹ ਕੀ ਹੋਇਆ, ਤੁਸੀਂ ਉੱਥੇ ਬੋਲ ਲਿਆ ਤੇ ਗੱਲ ਖਤਮ ਹੋ ਗਈ?
ਇੱਕ ਅਕਾਲੀ ਦਲ ਨੂੰ ਤਗੜਿਆ ਕਰਨ ਦੀ ਗੱਲ ਹੁੰਦੀ ਹੈ।
ਤੁਸੀਂ ਸਾਰੇ ਅਕਾਲੀ ਦਲਾਂ, ਤੁਸੀਂ ਜਿਵੇਂ ਪ੍ਰੋਫੈਸਰ ਦਰਸ਼ਨ ਸਿੰਘ ਵੇਲੇ ਹੋਇਆ ਸੀ, ਪ੍ਰੋਫੈਸਰ ਮਨਜੀਤ ਸਿੰਘ ਵੇਲੇ ਹੋਇਆ ਸੀ, ਉਹਨਾਂ ਨੇ ਸਾਰੇ ਅਕਾਲੀ ਦਲਾਂ ਦੇ ਪ੍ਰਧਾਨ ਸੱਦੇ ਸੀ। ਤੁਸੀਂ ਸੱਦੋ। ਤੁਸੀਂ 2 ਤਰੀਕ ਬੋਲ ਲਿਆ, ਉਸ ਤੋਂ ਬਾਅਦ ਤੁਹਾਡਾ ਰੋਲ ਖਤਮ ਹੋ ਗਿਆ।
ਮਾਨ ਸਾਹਿਬ ਨਾਲ ਮੇਰੀ ਗੱਲਬਾਤ ਹੋਈ ਹੈ ਥੋੜੀ ਦੇਰ ਪਹਿਲਾਂ ਤੁਹਾਡੇ ਤੋਂ, ਉਹਨਾਂ ਨੇ ਵੀ ਇਹ ਗੱਲ ਕਹੀ ਕਿ ਸਾਨੂੰ ਤਾਂ ਕੋਈ ਸੁਨੇਹਾ ਨਹੀਂ ਆਇਆ, ਨਾ ਸਾਨੂੰ ਬੁਲਾਇਆ ਗਿਆ।
2 ਤਰੀਕ ਬੋਲ ਲਿਆ, ਬੋਲਣ ਤੋਂ ਬਾਅਦ ਤੁਹਾਡੀ ਜ਼ਿੰਮੇਵਾਰੀ ਖਤਮ ਹੋ ਗਈ। ਤੁਸੀਂ ਅਗਲੇ ਦਿਨ ਚਿੱਠੀਆਂ ਕੱਢੋ ਸਕੱਤਰੇਤ ਤੋਂ ਹਰ ਇੱਕ ਦੇ ਪ੍ਰਧਾਨ ਨੂੰ, ਜਿਹੜਾ ਜਿਹਨੇ ਅਕਾਲੀ ਦਲ ਨਾਂ ਤੇ ਆਪਣਾ ਪਾਰਟੀ ਦਲ ਬਣਾਇਆ ਨਾ, ਉਹਦੇ ਪ੍ਰਧਾਨ ਨੂੰ ਚਿੱਠੀ ਕੱਢੋ ਕਿ ਇਸ ਤਰੀਕ ਨੂੰ ਆ ਕੇ ਦੱਸੋ ਕਿ ਕੀ ਤੁਸੀਂ ਪੰਥਕ ਏਕਤਾ ਚਾਹੁੰਦੇ ਹੋ। ਜਦੋਂ ਉਹ ਆਉਣ, ਤੁਸੀਂ ਉਹਨਾਂ ਨਾਲ ਬੈਠ ਕੇ ਗੱਲ ਕਰੋ। ਤੁਸੀਂ ਬਾਈ ਨੇਮ ਬੁਲਾਓ, ਤੁਸੀਂ ਬਾਈ ਨੇਮ ਕਹੋ ਜਿਨ੍ਹਾਂ ਨੂੰ ਕਹਿਣਾ। ਇਹ ਬੜੀ ਵੇਗ ਗੱਲਾਂ ਕਰਦੇ ਨੇ। ਮੈਂ ਤੁਹਾਨੂੰ ਪਹਿਲਾਂ ਕਲੀਅਰ ਕਰਦਾ, ਉਹਨਾਂ ਦੇ ਧਿਆਨ, ਉਹਨਾਂ ਦੀ ਚਿੰਤਾ ਤੇ ਉਹਨਾਂ ਦੇ ਹਿੱਤ ਸਿਰਫ ਤੇ ਸਿਰਫ ਅਕਾਲੀ ਦਲ ਬਾਦਲ ਨਾਲ ਹੁੰਦੇ, ਜਿਹੜੀ ਸ਼੍ਰੋਮਣੀ ਕਮੇਟੀ ਨੂੰ ਚਲਾ ਰਹੀ ਹੈ ਤੇ ਸ਼੍ਰੋਮਣੀ ਕਮੇਟੀ ਅਪਾਇੰਟਿੰਗ ਅਥਾਰਟੀ ਹੈ ਜਥੇਦਾਰਾਂ ਦੀ। ਇਸ ਤੋਂ ਅੱਗੇ ਉਹਨਾਂ ਦਾ ਕਿਸੇ ਪ੍ਰਤੀ ਕੋਈ ਸਨੇਹ, ਕੋਈ ਪਿਆਰ ਨਹੀਂ।
ਕੀ 2 ਤਰੀਕ ਵਾਲੇ ਫੈਸਲੇ ਵੀ ਅਕਾਲੀ ਦਲ ਬਾਦਲ ਦੇ ਹੱਕ ਦੇ ਵਿੱਚ ਹੋਣ ਦੇ ਕਾਰਨ ਤੇ ਉਹ ਵੱਡੇ ਫੈਸਲੇ ਹੋਏ ਕਿ ਤਿੰਨ ਸਿੰਘ ਸਾਹਿਬਾਂ ਨੇ ਘਰੇ ਮੁੜ ਤੋਰਨਾ ਪਿਆ।
ਦੇਖੋ, 2 ਤਰੀਕ ਦੇ ਫੈਸਲੇ ਆਊਟਕਮ ਕਿਹਦਾ ਸੀ? ਆਊਟਕਮ ਕੀ ਸੀ? ਸ਼ਿਕਾਇਤ ਗਈ ਅਕਾਲੀ ਦਲ ਬਾਦਲ ਦੇ ਟੁੱਟੇ ਹੋਏ ਅਕਾਲੀਆਂ ਦੀ। ਤੇ ਕਿਹਦੇ ਖਿਲਾਫ ਸ਼ਿਕਾਇਤ ਗਈ? ਆਪਣੇ ਹੀ ਪੇਰੈਂਟ ਬਾਡੀ ਦੇ, ਜਿਹੜੇ ਉੱਤੋਂ ਟੁੱਟ ਕੇ ਆਏ ਸੀ, ਟਾਹਣੀਆਂ ਸੀ, ਉਹਨਾਂ ਨੇ ਆਪਣੀ ਪੇਰੈਂਟ ਬਾਡੀ ਦੀ ਸ਼ਿਕਾਇਤ ਕੀਤੀ।
ਟੁੱਟੇ ਹੋਏ ਸੀ, ਹਾਂ। ਬਾਗੀ ਤੇ ਦਾਗੀਆਂ ਦੀ ਗੱਲ ਹੋਈ ਸੀ ਉੱਥੇ।
ਚਲੋ ਇੱਦਾਂ ਉਹ ਤੁਸੀਂ ਨਾਂ ਦਿੱਤੇ ਨੇ, ਮਤਲਬ
ਹਾਂ, ਜੋ ਉੱਥੇ ਕਿਹਾ ਗਿਆ, ਜੋ ਸਟੀਲ ਤੋਂ ਵੀ ਕਿਹਾ ਗਿਆ।
ਜੋ ਅਕਾਲੀ ਦਲ ਸੀ ਉਹਦੀ ਟੁੱਟੀ ਹੋਈ ਟਾਹਣੀ ਨੇ ਆਪਣੇ ਪੇਰੈਂਟ ਬਾਡੀ ਦੀ ਸ਼ਿਕਾਇਤ ਕੀਤੀ।
ਹਾਂ ਹਾਂ
ਸਿੱਧੀ ਜਿਹੀ ਗੱਲ।
ਹੂੰ
ਉਹਨਾਂ ਦੋਵਾਂ ਦੀ ਏਕਤਾ ਦੀ ਗੱਲ, ਉਹਨਾਂ ਦੋਨਾਂ ਦੀ ਇੱਕ ਦੀ ਸ਼ਿਕਾਇਤ ਤੇ ਦੂਜੇ ਦੇ ਖਿਲਾਫ, ਇੱਕ ਕੰਪਲੇਨੈਂਟ ਤੇ ਦੂਜਾ ਕੰਪਲੇਨੈਂਟ, ਉਹਨਾਂ ਦੀ ਸਾਰੀ ਉਹਨਾਂ ਦੇ ਆਲੇ ਦੁਆਲੇ ਘੁੰਮਦੀ ਹੋਈ ਸਾਰੀ ਉਸ ਵੇਲੇ ਕਾਰਵਾਈ ਹੋਈ ਤੇ ਫੈਸਲਾ ਵੀ ਉਹਨਾਂ ਨੂੰ ਮੁੱਖ ਰੱਖ ਕੇ ਕੀਤਾ ਗਿਆ।
ਹੂੰ
ਕਿਸੇ ਹੋਰ ਅਕਾਲੀ ਦਲ ਨੂੰ ਮੁੱਖ ਰੱਖਿਆ ਹੀ ਨਹੀਂ ਗਿਆ ਔਰ ਕਦੀ ਇਹਨਾਂ ਜਥੇਦਾਰਾਂ ਨੇ ਦੂਜੇ ਅਕਾਲੀ ਦਲ ਬਾਰੇ ਕੋਈ ਪ੍ਰੇਮ ਪਿਆਰ ਸਨੇਹ ਦਿਖਾਇਆ ਹੀ ਨਹੀਂ।
ਪਰ ਟੁੱਟੀ ਹੋਈ ਟਾਹਣੀ ਤੇ ਹੁਣ ਅਕਾਲੀ ਦਲ ਨਵਾਂ ਲੈ ਕੇ ਆ ਰਹੀ ਹੈ।
ਉਹ ਤਾਂ ਇੱਕ ਵੱਡੀ ਬਾਡੀ ਟੁੱਟੀ ਹੈ, ਉਹਦੇ ਚੋਂ ਉਹਦੇ ਇੱਕ ਸ਼ਾਖ ਵੱਖਰੀ ਹੋਈ ਹੈ।
ਹੂੰ ਹੂੰ
ਉਹ ਹੁਣ ਸ਼ਾਖ ਆਪਣੇ ਆਪ ਨੂੰ ਪੂਰਨ ਰੂਪ ਦੇ ਵਿੱਚ ਆਪਣਾ ਉਭਾਰ ਕਰਕੇ, ਆਪਣਾ ਨਿਖਾਰ ਕਰਕੇ ਤੇ ਉਹਦੇ ਆਪਣੀ ਪੇਰੈਂਟ ਬਾਡੀ ਦੇ ਬਰਾਬਰ ਆਪਣੀ ਇੱਕ ਬਾਡੀ ਸੈਟਅਪ ਕਰਨ ਜਾ ਰਹੀ ਹੈ। Parallel body, parallel Akali Dal setup ਹੋ ਰਿਹਾ। ਇੱਕ ਅਕਾਲੀ ਦਲ ਦਾ ਕੁਝ ਹਿੱਸਾ ਟੁੱਟਿਆ, ਉਹ ਲੋਕਾਂ ਤੱਕ ਗਏ, ਉਹਨਾਂ ਨੇ ਆਪਣੀ ਮੈਂਬਰਸ਼ਿਪ ਭਰਤੀ ਕੀਤੀ ਤੇ ਉਹ ਆਪਣੀ ਪੇਰੈਂਟ ਬਾਡੀ ਦੇ ਪੈਰਲਲ ਆਪਣੀ ਇੱਕ ਬਾਡੀ ਸੈਟਅਪ ਕਰਨ ਜਾ ਰਹੇ।
ਪਰ ਜੋ ਸਿੰਘ ਸਾਹਿਬ ਦਾ ਸੁਨੇਹਾ ਕਿ ਸਰਪ੍ਰਸਤੀ ਦੀ ਗੱਲ ਹੋਈ, ਜੋ ਸਿੰਘ ਸਾਹਿਬ ਨੇ ਕਿਹਾ, ਥਾਟ ਸੇਮ ਹੋਊਗਾ।
ਪਰ ਥਾਟ 'ਚ ਕੋਈ ਫਰਕ ਨਹੀਂ ਹੈ ਦੋਨਾਂ ਦੇ, ਥਾਟ 'ਚ ਕੋਈ ਫਰਕ ਨਹੀਂ ਹੈ। ਦੋਨਾਂ ਦਾ ਥਾਟ ਇੱਕ ਹੈ, ਦੋਨਾਂ ਦੇ ਥੱਲੇ ਕਨਸਟੀਚੁਐਂਸੀ ਇੱਕ ਹੈ, ਦੋਨਾਂ ਦੇ ਥੱਲੇ ਲੋਕ ਇੱਕ ਨੇ।
ਹੂੰ ਜੋ ਸਰਪ੍ਰਸਤੀ ਦੀ ਗੱਲ ਹੋਈ ਕਿ ਸਰਪ੍ਰਸਤੀ ਅਕਾਲ ਤਖਤ ਸਾਹਿਬ ਦੀ ਨਹੀਂ ਹੋ ਸਕਦੀ, ਇਹਨੂੰ ਕਿਵੇਂ ਵੇਖਦੇ ਅਕਾਲ ਦਲ ਖਾਲਸਾ?
ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਦਾ ਜਥੇਦਾਰ ਸਰਟੀਫਿਕੇਟ ਨਹੀਂ ਦੇ ਸਕਦਾ। ਜਿਹੜਾ ਪੰਥਕ ਸਰੋਕਾਰਾਂ ਲਈ ਦਲ ਜਾਂ ਪਾਰਟੀ ਜਾਂ ਜਥੇਬੰਦੀ ਜਾਂ ਸੰਸਥਾ ਬਣੀ ਹੈ ਤੇ ਜਿਹੜਾ ਅਕਾਲ ਤਖਤ ਦੇ ਸਿਧਾਂਤ ਨੂੰ, ਫਲਸਫੇ ਨੂੰ ਸਮਰਪਿਤ ਹੈ, ਉਹਨੂੰ ਅਕਾਲ ਤਖਤ ਦੀ ਸਰਪ੍ਰਸਤੀ ਆਟੋਮੈਟਿਕਲੀ ਆਪੇ ਹੀ ਹਾਸਲ ਹੈ। ਤੁਸੀਂ ਇਹਨਾਂ ਨੇ ਵੰਡਣੀ ਨਹੀਂ ਹੁੰਦੀ ਕਿ ਮੈਂ ਤੈਨੂੰ ਦਿੱਤੀ ਤੇ ਤੈਨੂੰ ਨਹੀਂ ਦਿੱਤੀ। ਨੋ,
ਜਿਵੇਂ ਦਲ ਖਾਲਸਾ ਤਾਂ ਕਹਿ ਸਕਦਾ, ਸਮਰਪਿਤ ਕਹਿ ਸਕਦੇ।
ਦਲ ਖਾਲਸਾ ਅਕਾਲ ਤਖਤ ਨੂੰ ਸਮਰਪਿਤ ਹੈ, ਪੱਕਾ ਪੱਕਾ ਸਮਰਪਿਤ ਹੈ।
ਅਕਾਲੀ ਦਲ ਅੰਮ੍ਰਿਤਸਰ ਸਮਰਪਿਤ ਆ।
ਮੈਂ ਕਹਿੰਦਾ
ਹਰ ਜਥੇਬੰਦੀ
ਜਿਹੜੀ ਸਿੱਖ ਜਥੇਬੰਦੀ ਅਕਾਲ ਤਖਤ ਸਾਹਿਬ ਦੇ ਸਿਧਾਂਤ ਨੂੰ ਪਰਨਾਈ ਹੋਈ ਹੈ, ਉਹ ਸਮਰਪਿਤ ਹੈ।
ਉਹ ਸਮਰਪਿਤ ਆ।
ਉਹ ਪੰਥ ਲਈ ਕੰਮ ਕਰ ਰਹੀ ਹੈ, ਉਹ ਸਮਰਪਿਤ ਹੈ। ਉਹ ਪੰਥਕ ਸਰੋਕਾਰਾਂ ਲਈ ਕੰਮ ਕਰ ਰਹੀ ਹੈ, ਉਹ ਸਮਰਪਿਤ ਹੈ। ਜਥੇਦਾਰ ਨੇ ਕਿਹਨੂੰ ਸਰਪ੍ਰਸਤੀ ਦੇਣੀ ਹੈ, ਨਹੀਂ ਦੇਣੀ, ਇਹ ਫੈਸਲਾ ਜਥੇਦਾਰ ਕਰ ਸਕਦੇ।
ਪਰ ਸਿੰਘ ਸਾਹਿਬ ਦੇ ਬਿਆਨ ਨੂੰ ਕਿੱਧਰ ਨੂੰ ਜਾਂਦਾ ਵੇਖੀਏ ਅਕਾਲੀ ਦਲ ਨੂੰ?
ਵੇਗ ਬਿਆਨ ਹੈ, ਨਾ ਉਹਦੇ ਕੋਈ ਅਰਥ ਸਮਝ ਆਉਂਦੇ ਨੇ, ਉਹਦੇ ਅਰਥ ਆਪਣੇ ਆਪਣੇ ਤਰੀਕੇ ਨਾਲ ਹਰ ਇੱਕ ਨੇ ਕੱਢ ਲਏ। ਕਿਸੇ ਨੇ ਉਹਨਾਂ ਨੂੰ welcome ਕਰ ਦਿੱਤਾ, ਕਿਸੇ ਨੇ ਉਹਨਾਂ ਨੂੰ ਕ੍ਰਿਟਿਸਾਈਜ਼ ਕਰਤਾ। ਔਰ ਇਹ ਜਥੇਦਾਰ ਸ਼ੁਰੂ ਤੋਂ ਹੀ ਇਹੋ ਜਿਹੇ ਨਾਜ਼ੁਕ ਸਮਿਆਂ ਦੇ ਵਿੱਚ ਅਗਵਾਈ ਕਰਨ ਦੀ ਥਾਂ ਤੇ ਵੇਗ ਬਿਆਨ ਦੇ ਕੇ ਆਪ ਵਿੱਚੋਂ ਨਿਕਲ ਜਾਂਦੇ।
ਅੱਛਾ, ਗਿਆਨੀ ਕੁਲਦੀਪ ਸਿੰਘ ਗੜਗੱਜ ਤੇ ਕੱਲ ਦੀ ਫਿਰ ਕਿੰਤੂ ਚਾਲੂ ਹੋ ਗਈ। ਕੱਲ ਇੱਕ ਮੀਟਿੰਗ ਸੀ, ਬੁਰਜ ਅਕਾਲੀ ਫੂਲਾ ਸਿੰਘ ਵਿਖੇ, ਤੇ ਭਾਈ ਜਸਬੀਰ ਸਿੰਘ ਰੋਡੇ ਨੇ ਉੱਠ ਕੇ ਕਹਿ ਦਿੱਤਾ ਉੱਥੇ ਕਿ 350 ਸਾਲਾ ਸ਼ਤਾਬਦੀ ਆ ਰਹੀ ਆ ਤੇ ਸਿੰਘ ਸਾਹਿਬਾਨ ਇਹਨਾਂ ਨੂੰ ਘਰੇ ਤੋਰਿਆ ਜਾਵੇ ਤੇ ਫਿਰ ਨਵੇਂ ਸਿੰਘ ਸਾਹਿਬ ਨੂੰ ਲੈ ਕੇ ਆਇਆ ਜਾਵੇ, ਕਿਉਂਕਿ ਕੋਈ ਸਰੋਪਾ ਲੈ ਸਕਦਾ ਵਾ, ਕੋਈ ਆਨਾਕਾਨੀ ਕਰਦਾ ਵਾ, ਕੋਈ ਦੂਰੀਆਂ ਬਣ ਜਾਂਦੀਆਂ ਵਾ। 350 ਸਾਲ ਤੋਂ ਪਹਿਲਾਂ ਪਹਿਲਾਂ ਸਥਿਤੀ ਸਪਸ਼ਟ ਹੋਣੀ ਚਾਹੀਦੀ ਹੈ।
ਦੇਖੋ ਜੀ, ਜਿਨ੍ਹਾਂ ਨੇ ਬਣਾਏ ਨੇ ਤੋਰਨੇ ਵੀ ਉਹਨਾਂ ਨੇ ਆ। ਫੜ ਕੇ ਤੇ ਘਰ ਛੱਡ ਕੇ ਆਏ ਨਹੀਂ, ਆ ਨਹੀਂ ਸਕਦਾ ਕੋਈ। ਇਹ ਤਾਂ ਹੈ ਨਹੀਂ ਕਿ ਆਪਾਂ ਪੰਥ ਸਾਰਾ ਜਾਵੇ ਤੇ ਆਪਣੀ ਕਾਰ 'ਚ ਉਹਨਾਂ ਨੂੰ ਧੱਕੇ ਨਾਲ ਬਹਾਵੇ ਤੇ ਉਹਨਾਂ ਨੂੰ ਉਹਨਾਂ ਦੇ ਘਰ ਛੱਡ ਆਵੇ। ਇਦਾਂ ਤੇ ਹੋਣਾ ਨਹੀਂ।
ਪਰ ਵਿਧੀ ਵਿਧਾਨ ਨਹੀਂ ਨਾ ਬਣਿਆ ਅਜੇ ਤੱਕ ਤੇ।
ਉਹ ਤੁਰੀ ਨਹੀਂ ਗੱਲ, ਬਣਾ ਕੇ ਇੱਕ ਐਲਾਨ ਕਰਕੇ ਸਾਰਿਆਂ ਦੇ ਮੂੰਹ ਬੰਦ ਕਰਾ ਦਿੱਤੇ ਗਏ ਤੇ ਉਸ ਪਾਸੇ ਗੱਲ ਤੁਰੀ ਨਹੀਂ। ਉਹ ਵਿਧੀ ਵਿਧਾਨ ਬਣਾਉਣ ਦੀ ਜਿਹੜੀ ਕਮੇਟੀ ਹੈ, ਉਹ ਆਪਣੇ ਆਪ 'ਚ ਵਿਵਾਦਤ ਹੈ। ਉਹ ਬੰਦੇ ਉਹਦੇ ਵਿੱਚ ਸ਼ਾਮਲ ਕੀਤੇ ਗਏ ਨੇ ਜਿਨ੍ਹਾਂ ਕੋਲ ਇਹਨਾਂ ਨੇ, ਸ਼੍ਰੋਮਣੀ ਕਮੇਟੀ ਨੇ ਆਪਣੇ ਅਕੋਰਡਿੰਗ ਫੈਸਲਾ ਲੈਣਾ ਹੈ। ਸਾਰੀ ਸੰਘਰਸ਼ੀਲ ਧਿਰ, ਸੰਘਰਸ਼ੀਲ ਜਥੇਬੰਦੀਆਂ, ਸੰਸਥਾਵਾਂ, ਖਾਲਿਸਤਾਨ ਨਾਲ ਜੁੜੀਆਂ ਸੰਸਥਾਵਾਂ, ਜੁਝਾਰੂ ਸੰਸਥਾਵਾਂ, ਵਿਦੇਸ਼ਾਂ ਵਿੱਚ ਬੈਠੀਆਂ ਸੰਸਥਾਵਾਂ, ਸਾਰੀਆਂ ਉਹਦੇ ਚੋਂ ਆਊਟ ਨੇ। ਇਹ ਜਿਹੜੇ ਬੰਦੇ ਲਏ ਗਏ ਨੇ ਨਾ, ਇਹ ਆਲਰੇਡੀ ਸ਼੍ਰੋਮਣੀ ਕਮੇਟੀ ਤੇ ਅਕਾਲੀ ਦਲ ਦੇ ਨਾਲ ਪਹਿਲਾਂ ਹੀ ਯੈਸ ਨਾਲ ਯੈਸ ਮਿਲਾਉਣ ਵਾਲੇ ਨੇ। ਯੈਸ ਨਾਲ ਯੈਸ ਮਿਲਾਉਣ ਵਾਲੇ ਬੰਦੇ ਹੀ ਕਮੇਟੀ 'ਚ ਗਏ।
ਕਮੇਟੀ ਦੇ ਮੈਂਬਰ ਬਣੇ ਹੋਏ ਆ।
ਬਿਲਕੁਲ।
ਅੱਛਾ, ਲਾਸਟ ਦੇ ਵਿੱਚ ਦਲ ਖਾਲਸਾ ਆਜ਼ਾਦੀ ਦਿਹਾੜਾ ਆ ਰਿਹਾ, ਮਨਾਇਆ ਜਾਂਦਾ ਹਰ ਇੱਕ ਥਾਂ। ਦਲ ਖਾਲਸਾ ਦਾ ਕੀ ਪ੍ਰੋਗਰਾਮ?
ਆਜ਼ਾਦੀ ਦਿਹਾੜਾ ਭਾਰਤ ਦਾ, ਸਾਡੇ ਲਈ ਗੁਲਾਮੀ ਦਿਹਾੜਾ। ਪੰਜਾਬ ਲਈ ਕਾਲਾ ਦਿਨ, ਸਾਡੇ ਲਈ ਗੁਲਾਮੀ ਦਿਹਾੜਾ। 14 ਤਰੀਕ ਨੂੰ ਪ੍ਰੋਟੈਸਟ ਹੋਏਗਾ। ਪ੍ਰੋਟੈਸਟ ਦੇ ਇਸ਼ੂਜ਼ ਨੇ, ਫੇਕ ਐਨਕਾਊਂਟਰਸ ਦੁਬਾਰਾ ਪੰਜਾਬ 'ਚ ਸ਼ੁਰੂ ਹੋ ਗਏ ਨੇ, ਪੁਲਿਸ ਕਸਟਡੀ ਦੇ ਵਿੱਚ ਮੌਤਾਂ ਹੋ ਰਹੀਆਂ ਨੇ, ਟਾਰਚਰ ਫਿਰ ਉਸੇ ਤਰ੍ਹਾਂ ਸ਼ੁਰੂ ਹੋ ਗਿਆ। ਥਰਡ ਡਿਗਰੀ ਟਾਰਚਰ ਕੀਤਾ ਗਿਆ ਨਰਿੰਦਰ ਜੀ ਦੀਪ ਸਿੰਘ, ਜਿਹੜਾ ਨੌਜਵਾਨ ਸੀ ਬਠਿੰਡੇ ਦਾ, ਜਸਪ੍ਰੀਤ ਨਾਲ ਹੋਇਆ। ਜਿਸ ਤਰੀਕੇ ਦਾ ਪੁਲਿਸ ਦਾ ਵਿਹਾਰ ਦੇਖਣ ਨੂੰ ਮਿਲ ਰਿਹਾ, ਬਹੁਤ ਨਿੰਦਣ ਗੱਲ ਹੈ। ਔਰ ਇਹਨਾਂ ਦੇ ਹੌਸਲੇ ਫਿਰ, ਜਿਵੇਂ ਕੇਪੀਐਸ ਗਿੱਲ ਵੇਲੇ ਹੌਸਲੇ ਵਧੇ ਸੀ, ਫਿਰ ਹੁਣ ਹੌਸਲੇ ਵੱਧਦੇ ਪਏ ਨੇ। ਇਹਨਾਂ ਗੱਲਾਂ ਦੀ ਰੋਕਥਾਮ ਬਹੁਤ ਜ਼ਰੂਰੀ ਹੈ। ਪਬਲਿਕ ਦਾ ਬੋਲਣਾ ਬਹੁਤ ਜ਼ਰੂਰੀ ਹੈ, ਹਿਊਮਨ ਰਾਈਟਸ ਬਾਡੀਜ਼ ਦਾ ਬੋਲਣਾ ਜ਼ਰੂਰੀ ਹੈ। ਅਸੀਂ ਪ੍ਰੋਟੈਸਟ ਕਰਾਂਗੇ, ਜਿਹੜੀਆਂ ਟਰਾਂਸਨੈਸ਼ਨਲ ਰਿਪਰੈਸ਼ਨ, ਜਿਹੜੀਆਂ ਵਿਦੇਸ਼ਾਂ ਦੇ ਵਿੱਚ ਗੈਰ ਸੰਵਿਧਾਨਿਕ ਕਤਲ ਹੋਏ ਨੇ, ਉਹਦਾ ਪ੍ਰੋਟੈਸਟ ਕਰਾਂਗੇ, ਹਿਊਮਨ ਰਾਈਟਸ ਵਾਇਓਲੇਸ਼ਨ ਦਾ ਪ੍ਰੋਟੈਸਟ ਕਰਾਂਗੇ, ਜਿਹੜੀ 78 ਸਾਲ ਤੋਂ ਅਸੀਂ ਗੁਲਾਮੀ, ਸ਼ੋਸ਼ਣ ਤੇ ਬੇਇਨਸਾਫੀਆਂ ਝੱਲ ਰਹੇ ਹਾਂ, ਉਹਦੇ ਖਿਲਾਫ ਪ੍ਰੋਟੈਸਟ ਕਰਾਂਗੇ।
ਪ੍ਰੋਟੈਸਟ ਔਰ ਤਰੀਕ ਕੀ ਹੈ?
14 ਤਰੀਕ ਇਹ ਫਿਰੋਜ਼ਪੁਰ ਤੇ ਪਟਿਆਲਾ 14 ਤਰੀਕ ਸਵੇਰੇ ਹੋਏਗਾ, ਜਲੰਧਰ 14 ਤਰੀਕ ਸ਼ਾਮੀ 5 ਤੋਂ 7 ਹੋਏਗਾ। ਗੁਰੂ ਨਾਨਕ ਮਿਸ਼ਨ ਚੌਂਕ ਤੋਂ ਤੁਰ ਕੇ ਤੇ ਮਾਡਲ ਟਾਊਨ ਪਾਰਕ 'ਚ ਜਾ ਕੇ ਰੈਲੀ ਕਰਕੇ ਉੱਥੇ ਸਮਾਪਤ ਕਰਾਂਗੇ। ਔਰ ਇੱਕ ਗੱਲ ਹੋਰ ਹੈ ਕਿ ਜਿਹੜੀ ਇਹ ਗੈਂਗਸਟਰਿਜ਼ਮ ਜਿਹੜਾ ਵੱਧ ਰਿਹਾ, ਇਹਦੇ ਪਿੱਛੇ ਸਟੇਟ ਨੇ ਆਪਣੀ ਇੱਕ ਸਪੋਰਟ ਇਹਦੇ ਪਿੱਛੇ ਸੁੱਟ ਦਿੱਤੀ ਹੈ। ਕੁਝ ਗੈਂਗਸਟਰਸ ਨੂੰ ਉਹਨਾਂ ਨੇ ਆਪਣੇ ਹੱਥਾਂ 'ਚ ਕਰ ਲਿਆ। ਗੈਂਗਸਟਰਸ ਨੂੰ ਸਟੇਟ ਦੀ ਪ੍ਰੋਟੈਕਸ਼ਨ ਚਾਹੀਦੀ ਹੁੰਦੀ ਹੈ ਤੇ ਸਰਕਾਰ ਨੂੰ ਉਹ ਹੱਥ ਚਾਹੀਦੇ ਹੁੰਦੇ ਨੇ ਜਿਹੜੇ ਹੱਥ ਤਾਂ ਗੈਰ ਸਰਕਾਰੀ ਲੋਕਾਂ ਦੇ ਹੋਣ, ਪਰ ਕੰਮ ਉਹ ਸਰਕਾਰ ਦਾ ਕਰਨ।
ਧੰਨਵਾਦ ਜੀ। ਕੰਵਰਪਾਲ ਜੀ ਸਾਡੇ ਨਾਲ ਸੀ, ਉਹਨਾਂ ਨੇ ਜਿੱਥੇ ਕਿ ਸਾਰੀ ਜਾਣਕਾਰੀ ਦਿੱਤੀ ਹੈ, ਨਾਲ ਇਹ ਵੀ ਕਿਹਾ ਕਿ ਖਾਕੀ, ਖਾਸ ਕਰਕੇ ਖਾਕੀ ਨੇ ਜੋ 80 ਤੋਂ 90 ਦਹਾਕੇ ਦੇ ਵਿੱਚ ਕੀਤਾ, ਉਹ ਦੁਬਾਰਾ ਸ਼ਾਇਦ ਚਾਲੂ ਹੋ ਰਿਹਾ। ਪੁਲਿਸ ਐਨਕਾਊਂਟਰ ਸੁਣਦੇ ਸੀ, ਅੱਜ ਸਜ਼ਾਵਾਂ ਹੋ ਰਹੀਆਂ। ਜਿਹੜਾ 80 ਤੋਂ 90 ਦਹਾਕੇ ਵਾਲਿਆਂ ਨੂੰ ਵੱਡੇ ਅਫਸਰ ਸਾਹਿਬਾਨ ਸੀ ਜਿਹੜੇ ਉਸ ਸਮੇਂ ਦੇ ਵਿੱਚ ਮੁਲਾਜ਼ਮ ਸੀ, ਅੱਜ ਮੁਲਜ਼ਮ ਬਣ ਚੁੱਕੇ ਆ। ਪਰ ਅੱਜ ਫੇਰ ਫੇਕ ਐਨਕਾਊਂਟਰ ਆ। ਬਠਿੰਡੇ, ਪਟਿਆਲੇ ਹੋਰ ਕਿੰਨੀਆਂ ਘਟਨਾਵਾਂ ਵਾਪਰ ਗਈਆਂ। ਆਈਲੈਟਸ ਟੀਚਰ ਸੀ ਇੱਕ, ਉਸ ਨੌਜਵਾਨ ਨੂੰ ਕੁੱਟ ਕੇ ਮਾਰਤਾ ਜਾਂਦਾ ਵਾ। ਜੇ ਆਪਾਂ ਕਰਨਲ ਬਾਠ ਦੀ ਗੱਲ ਕਰਦੇ ਹਾਂ, ਉਹਦੀ ਪਤਨੀ ਉੱਠਦੀ ਆ ਆਪਣੇ ਪਤੀ ਵਾਸਤੇ ਤੇ ਆਪਣੇ ਬੇਟੇ ਵਾਸਤੇ ਇੱਕ ਵੱਡਾ ਸੰਘਰਸ਼ ਕਰਦੀ ਆ। ਹਾਂ, ਲੜਾਈ ਕਿੱਧਰਲੇ ਪਾਸੇ ਜਾਊਗੀ, ਜਿੱਤੂਗੀ ਨਹੀਂ ਜਿੱਤੂਗੀ, ਆਉਣ ਵਾਲਾ ਸਮਾਂ ਦੱਸੂਗਾ। ਪਰ ਉਹ ਲੜਾਈ ਵੱਡੀ ਕਰਕੇ ਜਿਹੜੀ ਲੜੀ ਆ, ਉਹਦੇ ਪਿੱਛੇ ਜਿਹੜੇ ਨੌਜਵਾਨ ਦਾ ਕਤਲ ਹੋਇਆ, ਜਿਹੜਾ ਫੇਕ ਐਨਕਾਊਂਟਰ ਕਰਕੇ ਆਏ ਪੁਲਿਸ ਵਾਲੇ, ਉਹ ਵੀ ਜੱਗ ਜ਼ਾਹਰ ਹੋ ਗਿਆ। ਇੱਥੇ ਵੀ ਕਿੰਤੂ ਕੀਤੀ ਆ। ਹਾਂ, ਖਾਲਿਸਤਾਨ ਅੰਬੈਸੀ ਦੀ ਗੱਲ ਕੀਤੀ ਆ ਨਾਲ ਹੀ। ਉਹ ਕਹਿੰਦੇ ਕਿ ਕਿਤੇ ਵੀ ਸਾਡਾ ਹੱਕ ਵਾ, ਉਹ ਗੁਰਦੁਆਰਾ ਸਾਹਿਬ ਖਾਲਿਸਤਾਨ ਅੰਬੈਸੀ ਨਹੀਂ ਸੀ, ਨਾ ਹੈ, ਨਾ ਹੋਣੀ ਬਣੀ ਹੋਈ ਆ, ਕੇਵਲ ਉਹਨੂੰ ਨਾਮ ਦਿੱਤਾ ਗਿਆ ਸੀ। ਹਾਂ, ਮੀਡੀਆ ਨੇ ਜੋ ਖਾਸ ਕਰਕੇ ਭਾਰਤੀ ਮੀਡੀਆ ਦੀ ਗੱਲ ਕੀਤੀ ਹੈ ਕੰਵਰਪਾਲ ਜੀ ਨੇ, ਮੀਡੀਆ ਦੇ ਉਛਾਲੇ ਸੀ ਜਿਹੜੇ ਉਹ ਕਿਸੇ ਪਾਸੇ ਹੋਰ ਜਾ ਰਹੇ ਆ ਤੇ ਜਥੇਦਾਰ ਸਾਹਿਬਾਨ ਉੱਤੇ ਕਿੰਤੂ ਕੀਤੀ ਹੈ ਕਿ ਉਹ ਕੇਵਲ ਇੱਕ ਪੱਖ ਰੱਖਦੇ ਆ, ਉਹਨਾਂ ਨੂੰ ਸ਼ਾਇਦ ਅਕਾਲੀ ਦਲ ਬਾਦਲ ਦਿਖਦਾ, ਹੋਰ ਅਕਾਲੀ ਦਲ ਨਹੀਂ ਦੇਖਦੇ। ਵੇਖਦੇ ਆ ਸਿੰਘ ਸਾਹਿਬਾਨ ਦਾ ਫੈਸਲਾ ਕਿਸ ਤਰ੍ਹਾਂ ਦਾ ਆਉਂਦਾ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ 15 ਤਰੀਕ ਤੋਂ ਪਹਿਲੋਂ ਜਿਹੜਾ 14 ਤਰੀਕ ਨੂੰ ਪ੍ਰੋਟੈਸਟ ਰੱਖਿਆ ਵਾ, ਉਹਦੇ ਬਾਰੇ ਵੀ ਜਾਣਕਾਰੀ ਦੇ ਦਿੱਤੀ ਗਈ ਹੈ। ਖਾਸ ਕਰਕੇ ਅਕਾਲੀ ਦਲ ਅੰਮ੍ਰਿਤਸਰ ਤੇ ਦਲ ਖਾਲਸਾ ਜਿਹੜੀ ਆਪਣੀ ਲੜਾਈ ਲੜਦੇ ਆ, ਉਹ ਕਹਿੰਦੇ ਲੜਾਈ ਵੀ ਜਾਰੀ ਰਹੂਗੀ। ਇੱਕ ਲੜਾਈ ਦੀ ਰੂਪਰੇਖਾ ਵੱਖਰੀ ਹੋ ਸਕਦੀ ਆ, ਲਾਈਨ ਵੱਖਰੀ ਹੋ ਸਕਦੀ ਆ, ਉਹ ਕਿਸ ਤਰ੍ਹਾਂ ਦੀ ਹੋਊਗੀ ਇਹ ਆਉਣ ਵਾਲਾ ਸਮਾਂ ਦੱਸੂਗਾ। ਧੰਨਵਾਦ ਕਰਦੇ ਹਾਂ ਜੀ ਔਰ ਫਤਿਹ ਸਾਂਝ ਕਰਦੇ ਹਾਂ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,